ਪਹਿਲਾਂ ਅਸੀਂ 1,41,500 ਰੁਪਏ ਦਾ ਸੋਨਾ ਲਿਆ, ਫਿਰ ਇੱਕ 46,000 ਰੁਪਏ ਦਾ ਵੱਖਰਾ ਸੋਨਾ ਲੈ ਕੇ ਗਿਆ। 2:30 ਵਜੇ ਫਿਰ ਆਇਆ, ਫਿਰ ਆ ਕੇ ਕਹਿੰਦਾ ਜੀ ਮੈਨੂੰ ਥੋੜਾ ਜਿਹਾ ਸੋਨਾ ਹੋਰ ਚਾਹੀਦਾ ਵਾ। ਫਿਰ 84,900 ਰੁਪਏ ਦਾ ਸੋਨਾ ਦੁਬਾਰਾ ਸੀ ਫਿਰ ਸਾਡੇ ਕੋਲ ਲੈ ਕੇ ਗਿਆ ਤੇ ਸਾਨੂੰ ਥੋੜੇ ਦਿਨਾਂ ਬਾਅਦ ਸਾਡਾ ਖਾਤਾ ਫਰੀਜ਼ ਹੋ ਗਿਆ।
ਸ਼ਕਲ ਦੇਖੋ ਧਿਆਨ ਨਾਲ, ਆ ਚੋਰ ਹੈ। ਪਹਿਲਾਂ ਫੋਨ ਚੋਰੀ ਕਰਦਾ ਹੈ, ਫੋਨ ਚੋਰੀ ਕਰਨ ਤੋਂ ਬਾਅਦ ਇਹ ਹਟਦਾ ਨਹੀਂ ਹੈ, ਫੋਨ ਨੂੰ ਹੈਕ ਕਰਦਾ ਹੈ, ਹੈਕ ਕਰਨ ਤੋਂ ਬਾਅਦ ਉਹਦਾ ਪਾਸਵਰਡ ਹੈਕ ਕਰਦਾ ਹੈ, ਫਿਰ ਜੀਪੇ ਦੇ ਵਿੱਚ ਜਾ ਕੇ ਪੇਮੈਂਟ ਕਰਦਾ ਹੈ, ਉਹ ਵੀ ਵੱਖ-ਵੱਖ ਦੁਕਾਨਾਂ ਤੇ ਜਾ ਕੇ ਪੇਮੈਂਟ ਕਰਦਾ ਹੈ। ਸੋਨਾ ਇੱਕ ਨੇ ਖਰੀਦ ਲਿਆ, ਸਮਾਨ ਇਹਨੇ ਖਰੀਦ ਲਿਆ, ਇਹਦਾ ਕੰਮ ਹੋ ਗਿਆ। ਉਸ ਤੋਂ ਬਾਅਦ ਜਿਹਦੇ ਕੋਲ ਸਮਾਨ ਖਰੀਦਿਆ ਉਹ ਫਸ ਜਾਂਦਾ ਹੈ ਤੇ ਜਿਹਦਾ ਫੋਨ ਹੁੰਦਾ ਹੈ ਉਹ ਫਸ ਜਾਂਦਾ ਹੈ, ਇਹ ਆਰਾਮ ਨਾਲ ਐਸ਼ ਕਰਦਾ ਹੈ।
ਇਦਾਂ ਤਾਂ ਕੋਈ ਵੀ ਦੁਕਾਨਦਾਰ ਲਏਗਾ, ਸਮਾਨ ਲਏਗਾ, ਹਰ ਕੋਈ ਆ ਕੇ ਗਾਹਕ ਇਹੀ ਗੱਲ ਕਹਿੰਦਾ ਵੀ ਮੈਂ UPI ਪੈਸੇ ਦੇ ਰਿਹਾ, ਅਸੀਂ ਲੈ ਰਹੇ, ਸਾਰੀ ਦੁਨੀਆ ਲੈ ਰਹੀ ਹੈ। ਉਹ ਪੈਸੇ ਕੱਲ ਨੂੰ ਉਹ ਸਾਨੂੰ ਕੀ ਪਤਾ, ਕਿੱਦਾਂ ਪਤਾ ਲੱਗੇਗਾ ਵੀ ਉਸ ਪੈਸੇ ਚੋਰੀ ਦੇ ਆ ਜਾਂ ਉਹ ਮੋਬਾਈਲ ਚੋਰੀ ਦਾ ਵਾ। ਅਸੀਂ ਸਾਡੇ ਕੋਲ ਉਹਨੇ ਸਮਾਨ ਲਿੱਤਾ, ਅਸੀਂ ਉਹਨੂੰ ਸਮਾਨ ਦੇ ਦਿੱਤਾ ਵਾ, ਉਹਦੇ ਕੋਲੋਂ ਸਾਨੂੰ UPI ਕੀਤਾ ਵਾ, ਅਸੀਂ UPI ਤੇ ਪੇਮੈਂਟ ਲੈ ਕੇ ਅਸੀਂ ਉਹਨੂੰ ਦੇ ਦਿੱਤਾ ਵਾ। ਹੁਣ ਸਾਡਾ ਉਹਦੇ 'ਚ ਕੀ ਕਸੂਰ ਆ ਜੀ? ਇਹ ਜੀ ਮੋਬਾਈਲ ਉਸ ਬੰਦੇ ਦਾ ਲੁਧਿਆਣੇ ਰੇਲਵੇ ਸਟੇਸ਼ਨ ਚੋਰੀ ਹੋਇਆ ਸੀ। ਉਹਨਾਂ ਨੇ ਜਾ ਕੇ ਬਿਹਾਰ ਜਾ ਕੇ ਕੰਪਲੇਂਟ ਕੀਤੀ ਆ ਵੀ ਮੇਰਾ ਮੋਬਾਈਲ ਚੋਰੀ ਹੋਇਆ ਵਾ। ਉਹਨਾਂ ਦਾ 16 ਤਰੀਕ ਮੋਬਾਈਲ ਚੋਰੀ ਹੋਇਆ ਸੀ, ਉਹਨਾਂ ਨੇ 20 ਕੁ ਤਰੀਕ 19 ਤਰੀਕ ਨੂੰ ਕੰਪਲੇਂਟ ਕੀਤੀ ਆ ਉੱਥੇ ਜਾ ਕੇ, ਬਿਹਾਰ ਜਾ ਕੇ। ਮੈਂ ਬਿਹਾਰ ਜਾ ਕੇ ਵੀ ਆਇਆ ਜੀ, ਪਰ ਉਹਨਾਂ ਨੇ ਸਾਈਬਰ ਕ੍ਰਾਈਮ ਨੇ ਉੱਥੇ ਮੇਰੀ ਕੋਈ ਸੁਣੀ ਨਹੀਂ ਵੀ ਏਡੀ ਦੂਰੋਂ ਬੰਦਾ ਆਇਆ ਵਾ, ਕੋਈ ਉਹਨਾਂ ਨੂੰ ਗੱਲ ਸੁਣੀਏ। ਉਹ ਕਹਿੰਦੇ ਅਸੀਂ ਕੁਝ ਨਹੀਂ ਕਰ ਸਕਦੇ।
ਬੰਦਾ ਵੀ ਸ਼ਾਤਰ ਹੈ ਜਿਹਨੇ ਸਾਰੇ ਲੋਕ ਖੋਲੇ, ਕਿਉਂਕਿ ਗੱਲ ਹੈ ਡਬਲ ਸਿਕਿਉਰਿਟੀ ਲੱਗੀ ਹੁੰਦੀ ਹੈ, ਪਹਿਲਾਂ ਫੋਨ ਤੇ ਲੋਕ ਹੁੰਦਾ, ਫਿਰ ਜੀਪੇ ਤੇ ਲੋਕ ਹੁੰਦਾ। ਉਹ ਬੰਦਾ ਸ਼ਾਤਰ ਸੀ, ਉਹਨੇ ਸਾਰੇ ਲੋਕ ਖੋਲੇ।
ਸੋਨਾ ਅਸੀਂ ਦੁਕਾਨਦਾਰੀ ਕਰਨੀ ਆ, ਸਾਨੂੰ ਤਾਂ ਹੁਣ ਸਰਕਾਰ ਇਹ ਵੀ ਗੱਲ ਕਹਿੰਦੀ ਤੁਸੀਂ ਕੈਸ਼ ਨਹੀਂ ਲੈਣਾ, ਤੁਸੀਂ ਆਨਲਾਈਨ ਪੈਸੇ ਲਓ। ਅਸੀਂ ਆਨਲਾਈਨ ਪੈਸੇ ਲੈਣੇ ਤਾਂ ਮਰਦੇ ਆ, ਕੈਸ਼ ਲੈਣੇ ਪੈਸੇ ਤਾਂ ਮਰਦੇ ਆ। ਹੁਣ ਅਸੀਂ ਦੁਕਾਨਦਾਰੀ ਜਾਂ ਤਾਂ ਬੰਦ ਕਰਕੇ ਘਰੇ ਬਹਿ ਜਾਈਏ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋਏ ਹੋ ਮਿੱਟੀ ਦੇ ਨਾਲ, ਮੈਂ ਹਾਂ ਕੁੰਵਰਜੋਤ ਸਿੰਘ। ਜੇ ਤੁਸੀਂ ਗੂਗਲ ਪੇ ਤੇ ਪੇਮੈਂਟ ਅਸੈਪਟ ਕਰਦੇ ਹੋ ਤਾਂ ਸਾਵਧਾਨ ਹੋ ਜਾਓ, ਇਹ ਨਾ ਹੋਵੇ ਤੁਹਾਡਾ ਅਕਾਊਂਟ ਫਰੀਜ਼ ਹੋ ਜਾਏ। ਤੁਹਾਡੀਆਂ ਦੁਕਾਨਾਂ ਤੇ ਜੇ ਸਕੈਨਰ ਲੱਗਿਆ ਹੋਇਆ ਉਸ ਦੇ ਵਿੱਚ ਕੋਈ ਪੇਮੈਂਟ ਪਾ ਕੇ ਜਾਂਦਾ ਤਾਂ ਇਹ ਨਾ ਹੋਵੇ ਕਿ ਉਹ ਵੀ ਜਿਹੜੀ ਹੈ ਪੇਮੈਂਟ ਤੁਹਾਡੀ ਤੁਹਾਡੇ ਕੋਲ ਪਹੁੰਚੇ ਹੀ ਨਾ, ਉਹ ਪਹਿਲਾਂ ਹੀ ਫਰੀਜ਼ ਹੋ ਜੇ ਜਾਂ ਉਹ ਪੇਮੈਂਟ ਕਿਸੇ ਠੱਗੀ ਦੀ ਹੋਵੇ। ਲੁਧਿਆਣੇ ਦੇ ਵਿੱਚ ਮੌਜੂਦ ਆ, ਲੁਧਿਆਣੇ ਗਿੱਲ ਚੌਂਕ ਨਜ਼ਦੀਕ ਇੱਕ ਜਵੈਲਰ ਨਾਲ ਇਹੀ ਗੱਲ ਹੋਈ। ਖਬਰਾਂ ਜ਼ਰੂਰ ਤੁਸੀਂ ਸੁਣਦੇ ਹੋਵੋਗੇ, ਸੋਨਾ ਲੱਖ ਦਾ ਹੋ ਗਿਆ, 1.5 ਲੱਖ ਦਾ ਹੋ ਗਿਆ। ਤਾਂ ਜਦੋਂ ਸੋਨਾ ਆਪਣੇ ਪੀਕ ਤੇ ਸੀਗਾ ਦੀਵਾਲੀ ਦੇ ਦਿਨਾਂ ਦੇ ਵਿੱਚ, ਉਹਨਾਂ ਦਿਨਾਂ ਵਿੱਚ ਇਹਨਾਂ ਕੋਲ ਇੱਕ ਵਿਅਕਤੀ ਆਂਦਾ, ਵਿਅਕਤੀ ਬੜੇ ਆਰਾਮ ਨਾਲ ਬੈਠਦਾ, ਇਹਨਾਂ ਨਾਲ ਗੱਲਬਾਤ ਕਰਦਾ, ਸੋਨਾ ਖਰੀਦਦਾ, ਪੇਮੈਂਟ ਜਿਹੜੀ ਹੈ ਉਹ ਸਕੈਨਰ ਰਾਹੀਂ ਆਨਲਾਈਨ ਕਰਦਾ ਤੇ ਉਸ ਤੋਂ ਬਾਅਦ ਇਹਨਾਂ ਦੀ ਪੇਮੈਂਟ ਜਿਹੜੀ ਆ ਉਹ ਫਰੀਜ਼ ਹੋ ਜਾਂਦੀ ਆ। ਹੁਣ ਇਹਨਾਂ ਨਾਲ ਹੋਇਆ ਕੀ ਹੈ ਉਹ ਗੱਲਬਾਤ ਕਰਦੇ ਆ, ਇਹਨਾਂ ਤੋਂ ਪੁੱਛਦੇ ਆ ਵੀ ਅਸਲ 'ਚ ਕੀ ਭਾਣਾ ਵਾਪਰ ਗਿਆ ਤੇ ਤੁਸੀਂ ਵੀ ਸਾਵਧਾਨ ਹੋ ਜਾਓ, ਜੋ ਇਹਨਾਂ ਨਾਲ ਹੋਇਆ ਤੁਹਾਡੇ ਨਾਲ ਨਾ ਹੋ ਜੇ। ਗੱਲਬਾਤ ਕਰਦੇ ਆ, ਪੁੱਛਦੇ ਆ।
ਜਾਣਕਾਰੀ ਦਿਓਗੇ ਵੀ ਮਾਮਲਾ ਕੀ ਹੈ, ਕੀ ਹੋਇਆ? ਇੱਕ ਬੰਦਾ ਤੁਹਾਡੇ ਕੋਲ ਆਂਦਾ, ਕਿੰਨਾ ਦਾ ਉਹ ਸੋਨਾ ਖਰੀਦ ਕੇ ਜਾਂਦਾ, ਕੀ ਕੀ ਖਰੀਦ ਕੇ ਲੈ ਕੇ ਗਿਆ?
ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸਾਡੇ ਕੋਲ 17 ਤਰੀਕ ਨੂੰ ਸਾਡੇ ਕੋਲ ਬੰਦਾ ਆ ਰਿਹਾ 12:30 ਵਜੇ ਸਵੇਰੇ। ਸਾਨੂੰ ਆ ਕੇ ਕਹਿੰਦਾ ਜੀ ਮੈਂ ਸੋਨਾ ਲੈਣਾ। ਅਸੀਂ ਉਹਨੂੰ ਸੋਨੇ ਦਾ ਰੇਟ ਦੱਸਿਆ। ਉਹ ਸੋਨਾ ਆ ਕੇ ਕਹਿੰਦਾ ਮੈਂ ਗੂਗਲ ਪੇ ਕਰਕੇ ਦੇਣਾ ਹੈ। ਅਸੀਂ ਉਹਨੂੰ ਸੋਨਾ ਦਿੱਤਾ ਵਾ ਤੇ ਉਹਨੇ ਸਾਡੇ ਕੋਲੋਂ ਪੇਮੈਂਟ ਲੈ ਕੇ ਪੇਮੈਂਟ ਦੇਤੀ, ਉਹਨੇ ਗੂਗਲ ਪੇ ਕੀਤਾ ਸਾਨੂੰ।
ਗੂਗਲ ਪੇ ਕੀਤਾ?
ਹਾਂਜੀ। ਉਹਨੇ ਸਾਡੇ ਕੋਲੋਂ ਪਹਿਲਾਂ 1,41,500 ਰੁਪਏ ਦਾ ਸੋਨਾ ਲਿਆ, ਫਿਰ ਇੱਕ 46,000 ਰੁਪਏ ਦਾ ਵੱਖਰਾ ਸੋਨਾ ਲੈ ਕੇ ਗਿਆ। ਫਿਰ ਉਹ 2:30 ਵਜੇ ਫਿਰ ਆਇਆ, 2:30 2:45 ਵਜੇ ਆਇਆ ਸਾਡੇ ਕੋਲ। ਫਿਰ ਆ ਕੇ ਕਹਿੰਦਾ ਜੀ ਮੈਨੂੰ ਥੋੜ੍ਹਾ ਜਿਹਾ ਸੋਨਾ ਹੋਰ ਚਾਹੀਦਾ ਵਾ।
ਅੱਛਾ।
ਫਿਰ 84,900 ਰੁਪਏ ਦਾ ਸੋਨਾ ਦੁਬਾਰਾ ਫਿਰ ਸਾਡੇ ਕੋਲ ਲੈ ਕੇ ਗਿਆ। ਅਤੇ ਸਾਨੂੰ ਥੋੜ੍ਹੇ ਦਿਨਾਂ ਬਾਅਦ ਸਾਡਾ ਖਾਤਾ ਫਰੀਜ਼ ਹੋ ਗਿਆ। ਅਸੀਂ ਬੈਂਕ ਗਏ, ਬੈਂਕ 'ਤੇ ਕਿ ਦੇਖਿਆ ਵੀ ਸਾਡਾ ਖਾਤਾ ਫਰੀਜ਼ ਹੋਇਆ ਆ। ਅਸੀਂ ਉਹਨਾਂ ਨੂੰ ਪੁੱਛਿਆ ਵੀ ਸਾਡਾ ਖਾਤਾ ਕੀ ਹੋਇਆ? ਉਹ ਕਹਿੰਦੇ ਜੀ ਤੁਹਾਡੀ ਕੋਈ ਪੇਮੈਂਟ ਆਈ ਸੀ ਇੱਦਾਂ UPI, ਤੁਸੀਂ ਲਿਆ ਹੋਣਾ ਵਾ ਕੋਈ ਪੇਮੈਂਟ। ਅਤੇ ਅਸੀਂ ਪੇਮੈਂਟ ਚੈੱਕ ਕਰਾਈ ਅਸੀਂ, ਉਹ ਕਹਿੰਦੇ ਸਾਈਬਰ ਕ੍ਰਾਈਮ 'ਚ ਤੁਸੀਂ ਜਾਓ, ਤੁਹਾਡਾ ਉਹਨਾਂ ਨੇ ਖਾਤਾ ਫਰੀਜ਼ ਕੀਤਾ। ਫਿਰ ਅਸੀਂ ਉੱਥੇ ਗਏ, ਉਹ ਕਹਿੰਦੇ ਤੁਸੀਂ ਸੋਨਾ ਜਿਹੜਾ ਜਿਹੜਾ ਤੁਹਾਡੇ ਕੋਲ ਪੇਮੈਂਟ ਆਈ ਸੀ, ਇਹ ਮੋਬਾਇਲ ਚੋਰੀ ਦਾ ਸੀ।
ਚੋਰੀ ਦਾ ਫੋਨ?
ਹਾਂਜੀ, ਚੋਰੀ ਦਾ ਫੋਨ ਸੀ, ਉਹਨੇ ਤੁਹਾਨੂੰ UPI ਗਿਆ। ਮੈਂ ਕਿਹਾ ਸਾਨੂੰ ਤਾਂ ਉਹਨਾਂ ਨੇ ਸਕੈਨ ਕਰਕੇ ਗਿਆ ਸਾਡੇ ਕੋਲ। ਫਿਰ ਉਹਨੇ ਬਾਕਾਇਦਾ ਉਸ ਬੰਦੇ ਨੇ ਪਾਸਵਰਡ ਵੀ ਲਾ ਕੇ ਦਿੱਤਾ ਵਾ ਮੋਬਾਇਲ ਦੇ ਉੱਤੇ। ਇੱਦਾਂ ਤਾਂ ਕੋਈ ਵੀ ਦੁਕਾਨਦਾਰ ਲਏਗਾ, ਸਮਾਨ ਲਏਗਾ, ਹਰ ਕੋਈ ਆ ਕੇ ਗਾਹਕ ਇਹੀ ਗੱਲ ਕਹਿੰਦਾ ਵੀ ਮੈਂ UPI ਪੈਸੇ ਦੇ ਰਿਹਾ, ਅਸੀਂ ਲੈ ਰਹੇ, ਸਾਰੀ ਦੁਨੀਆ ਲੈ ਰਹੀ ਹੈ। ਉਹ ਪੈਸੇ ਕੱਲ੍ਹ ਨੂੰ ਉਹ ਸਾਨੂੰ ਕੀ ਪਤਾ ਕਿੱਦਾਂ ਪਤਾ ਲੱਗੇਗਾ ਵੀ ਉਸ ਪੈਸੇ ਚੋਰੀ ਦੇ ਆ ਜਾਂ ਉਹ ਮੋਬਾਇਲ ਚੋਰੀ ਦਾ ਵਾ। ਅਸੀਂ ਸਾਡੇ ਕੋਲ ਉਹਨੇ ਸਮਾਨ ਲਿੱਤਾ, ਅਸੀਂ ਪੇਮੈਂਟ ਉਹਨੂੰ ਦੇ ਦਿੱਤੀ, ਉਹਨੂੰ ਸਮਾਨ ਦੇ ਦਿੱਤਾ ਵਾ, ਉਹਦੇ ਕੋਲੋਂ ਸਾਨੂੰ UPI ਕੀਤਾ ਵਾ, ਅਸੀਂ UPI 'ਤੇ ਪੇਮੈਂਟ ਲੈ ਕੇ ਅਸੀਂ ਉਹਨੂੰ ਦੇ ਦਿੱਤਾ ਵਾ। ਹੁਣ ਸਾਡਾ ਉਹਦੇ 'ਚ ਕੀ ਕਸੂਰ ਆ ਜੀ?
ਇਹ ਵੀ ਗੱਲ ਹੈ, ਇਹ ਵੀ ਵੱਡੇ ਸਵਾਲ ਹੈ, ਕਿਉਂਕਿ ਜਦੋਂ ਵੀ ਫੋਨ ਚੋਰੀ ਹੁੰਦਾ ਤਾਂ ਅਸੀਂ ਵੀ ਕਈ ਵਾਰੀ, ਇੱਕ ਵਾਰੀ ਮੇਰਾ ਵੀ ਫੋਨ ਚੋਰੀ ਹੋਇਆ ਸੀ ਤਾਂ ਮੈਂ ਬੈਂਕ ਕਾਲ ਕੀਤੀ ਸੀ। ਉਹ ਕਹਿੰਦੇ ਸੀ ਕੋਈ ਵੀ ਤੁਹਾਡੀ ਪੇਮੈਂਟ ਜਿਹੜੀ ਹੈ, ਇਹ ਨਾ ਸੋਚਿਓ ਵੀ ਤੁਹਾਡੀ ਕੋਈ ਪੇਮੈਂਟ ਜਿਹੜੀ ਹੈ ਜੀਪੇ ਤੋਂ ਹੋ ਗਿਆ ਜਾਂ ਬੈਂਕ ਅਕਾਊਂਟ ਦੀ ਜਿਹੜੀ ਐਪ ਹੈ ਉਹ ਤੋਂ ਟਰਾਂਸਫਰ ਕਰ ਲੇਗਾ, ਤੁਹਾਡੀ ਪੇਮੈਂਟ ਸਿਕਿਉਰ ਹੈ। ਮਤਲਬ ਜਿਹਦਾ ਫੋਨ ਚੋਰੀ ਹੋਇਆ ਉਹਦੀ ਵੀ ਪੇਮੈਂਟ ਸਿਕਿਉਰ ਨਹੀਂ ਹੈ, ਉਹਦੀ ਵੀ ਪੇਮੈਂਟ ਹੋ ਸਕਦੀ ਹੈ ਅੱਗੇ ਕਿਸੇ ਪਾਸੇ, ਤੇ ਉਸ ਤੋਂ ਬਾਅਦ ਜਿਹਨੂੰ ਇਹ ਪੇਮੈਂਟ ਕਰ ਰਿਹਾ ਉਹ ਵੀ ਜਿਹੜਾ ਹੈ ਕਿਤੇ ਨਾ ਕਿਤੇ ਇਸ ਦੇ ਵਿੱਚ ਫਸ।
ਸਾਡੇ ਤੁਹਾਡੇ ਸਾਹਮਣੇ ਆ, ਦੇਖੋ ਜੀ, ਸਾਡੇ ਕੋਲ ਬਕਾਇਦਾ ਉਹ ਬੰਦੇ ਨੇ ਸਾਡੇ ਕੋਲ, ਅਸੀਂ ਉਸ ਬੰਦੇ ਨੂੰ ਬਿੱਲ ਵੀ ਕੱਟ ਕੇ ਦਿੱਤਾ ਆ, ਚੈੱਕ ਕਰੋ ਜੀ।
ਆ ਬਿੱਲ ਹੈ। ਕੀ ਕੀ ਲੈ ਕੇ ਕੀ ਕੀ ਗਿਆ ਤੁਹਾਡੇ ਕੋਲ ਤੇ ਟੋਟਲ ਕਿੰਨੇ ਦਾ ਸਮਾਨ ਲੈ ਕੇ ਗਿਆ?
ਸਾਡੇ ਕੋਲ ਇੱਕ ਪੇਮੈਂਟ ਦੇ ਕੇ ਗਿਆ, ਲੈ ਕੇ ਗਿਆ ਸਮਾਨ 1,41,500 ਰੁਪਏ ਦੀ। ਇਹ ਬਾਹਰ ਲੈ ਕੇ ਗਿਆ, ਸੋਨੇ ਦਾ ਕੁਐਨ ਸੀ।
ਅੱਛਾ।
ਫਿਰ ਸਾਡੇ ਕੋਲੋਂ ਇੱਕ ਰਿੰਗ ਲੈ ਕੇ ਗਿਆ ਜੀ, 46,000 ਰੁਪਏ ਦੀ ਰਿੰਗ ਲੈ ਕੇ ਗਿਆ। ਆਹ ਦੇਖੋ ਜੀ, ਬਕਾਇਦਾ ਉਸੇ ਟਾਈਮ ਦਾ ਬਿੱਲ ਆ ਸਾਡੇ ਕੋਲ, ਸੀਸੀ ਕੈਮਰੇ ਦੀ ਰਿਕਾਰਡਿੰਗ ਹੈ। ਉਹ ਬੰਦਾ ਸਾਡੇ ਕੋਲ ਆ ਕੇ ਆਇਆ ਵਾ, ਬੜੇ ਆਰਾਮ ਨਾਲ ਬੈਠਾ ਵਾ। ਅਸੀਂ ਉਸ ਬੰਦੇ ਨੂੰ ਇੱਕ ਸਾਡੇ ਕੋਲ ਘੱਟੋ ਘੱਟ ਨਹੀਂ 15 ਵੀ ਅੱਧਾ ਘੰਟੇ ਤੋਂ ਉੱਪਰ ਸਾਡੇ ਕੋਲ ਬੰਦਾ ਬਹਿ ਕੇ ਗਿਆ। ਬਾਅਦ ਦੇ ਵਿੱਚ ਸਾਡੇ ਕੋਲੋਂ ਪੇਮੈਂਟ, ਇਹ ਤਾਂ 12 ਵਜੇ ਦਾ ਟਾਈਮ ਸੀ, ਉਸ ਤੋਂ ਬਾਅਦ 3 ਵਜੇ ਫਿਰ ਆਇਆ ਸਾਡੇ ਕੋਲ। 3 ਵਜੇ ਆ ਕੇ ਫਿਰ ਸਾਡੇ ਕੋਲ ਲੈ ਕੇ ਗਿਆ ਸੋਨਾ। ਸਾਡੇ ਕੋਲ ਬੜੇ ਆਰਾਮ ਨਾਲ ਬਹਿ ਕੇ ਗਿਆ ਆਇਆ ਵਾ। ਸਾਨੂੰ ਕੀ ਪਤਾ ਵੀ ਬੰਦਾ ਚੋਰ ਆ, ਕੌਣ ਆ, ਕੌਣ ਨਹੀਂ ਗਾ।
ਮਤਲਬ ਬੰਦੇ ਨੂੰ ਕੋਈ ਵੀ ਡਰ ਨਹੀਂ ਹੈਗਾ, ਫੋਨ ਚੋਰੀ ਦਾ ਆਰਾਮ ਨਾਲ ਲੈ ਕੇ ਘੁੰਮ ਰਿਹਾ, ਤੁਹਾਡੇ ਕੋਲ ਦੋ ਦੋ ਵਾਰੀ ਆ ਗਿਆ।
ਕੋਈ ਬਿਲਕੁਲ ਜ਼ੀਰੋ।
ਕੋਈ ਬੰਦਾ ਕਹਿੰਦਾ ਵੀ ਸੀਸੀਟੀਵੀ ਲੱਗਿਆ, ਉਹਦੀ ਨਜ਼ਰ ਵੀ ਸੀਸੀਟੀਵੀ ਵੱਲ ਗਈ ਹੋਣੀ ਹੈ, ਮੇਰੀ ਸ਼ਕਲ ਨਜ਼ਰ ਆ ਰਹੀ ਹੈ, ਤਾਂ ਵੀ ਦੋ ਦੋ ਵਾਰੀ ਤੁਹਾਡੇ ਕੋਲ ਆ।
ਬਿਲਕੁਲ ਜੀ, ਆਹ ਦੇਖੋ ਜੀ, ਬੰਦੇ ਦਾ ਸਾਡੇ ਕਲੀਅਰ ਹੈਗਾ ਜੀ ਵੀਡੀਓ, ਆਹ ਚੈੱਕ ਕਰੋ ਜੀ। ਆਹ ਬੰਦੇ ਦੀ ਪਿਕ ਹੈਗੀ ਆ, ਨਾਲ ਬਕਾਇਦਾ ਰਿਕਾਰਡਿੰਗ ਆ ਸਾਡੇ ਕੋਲ। ਜਦੋਂ ਆਇਆ ਵਾ, ਜਿੰਨੀ ਵਾਰ ਆਇਆ, ਸਾਡੇ ਕੋਲ ਪ੍ਰੋਪਰ ਰਿਕਾਰਡਿੰਗ ਆ ਸਾਡੇ ਕੋਲ।
ਸੀਸੀਟੀਵੀ ਤੁਸੀਂ ਜ਼ਰੂਰ ਮੈਨੂੰ ਦਈਓ ਸਕਰੀਨ ਤੇ, ਹਾਂ ਸਕਰੀਨ ਤੇ ਚਲਾ ਵੀ ਦਵਾਂਗੇ, ਚੱਲ ਵੀ ਰਹੀ ਹੈਗੀ ਇਸ ਟਾਈਮ।
ਜ਼ਰੂਰ ਦੇਵਾਂਗੇ ਸਰ ਤੁਹਾਨੂੰ। ਠੀਕ ਹੈ, ਬਿਲਕੁਲ ਠੀਕ ਹੈ ਜੀ। ਬਹੁਤ ਬਹੁਤ ਤੁਹਾਡਾ ਧੰਨਵਾਦ ਜੀ, ਜੇ ਤੁਸੀਂ ਸਾਡੀ ਆ ਕੇ ਸਾਡੀ ਹੈਲਪ ਕਰ ਰਹੇ ਹੋ ਜੀ।
ਬਿਲਕੁਲ। ਕੀ ਚਾਹੁੰਦੇ ਕੀ ਹੋ? ਕਿਉਂਕਿ ਮੈਂ ਇੱਕ ਮੈਨੂੰ ਇਹ ਵੀ ਗੱਲ ਦੱਸੋ ਵੀ ਤੁਸੀਂ ਸਾਈਬਰ ਸੈੱਲ ਗਏ ਹੋ, ਇਹ ਮਾਮਲਾ ਪੰਜਾਬ ਦਾ ਹੀ ਹੈ ਕਿ ਪੰਜਾਬ ਤੋਂ ਬਾਹਰ ਦਾ ਹੈ, ਉਹਦੇ ਬਾਰੇ ਵੀ ਜਾਣਕਾਰੀ ਦਿਓ।
ਇਹ ਜੀ ਮੋਬਾਈਲ ਉਸ ਬੰਦੇ ਦਾ ਲੁਧਿਆਣੇ ਰੇਲਵੇ ਸਟੇਸ਼ਨ ਚੋਰੀ ਹੋਇਆ ਸੀ। ਉਹਨਾਂ ਨੇ ਜਾ ਕੇ ਬਿਹਾਰ ਜਾ ਕੇ ਕੰਪਲੇਂਟ ਕੀਤੀ ਆ ਵੀ ਮੇਰਾ ਮੋਬਾਈਲ ਚੋਰੀ ਹੋਇਆ ਵਾ।
ਅੱਛਾ, ਉਹਦੇ ਹਾਂ
ਉਹਨਾਂ ਦਾ 16 ਤਰੀਕ ਮੋਬਾਈਲ ਚੋਰੀ ਹੋਇਆ ਸੀ, ਉਹਨਾਂ ਨੇ 20 ਕੁ ਤਰੀਕ, 19 ਤਰੀਕ ਨੂੰ ਕੰਪਲੇਂਟ ਕੀਤੀ ਆ ਉੱਥੇ ਜਾ ਕੇ, ਬਿਹਾਰ ਜਾ ਕੇ। ਮੈਂ ਬਿਹਾਰ ਜਾ ਕੇ ਵੀ ਆਇਆ ਜੀ, ਪਰ ਉਹਨਾਂ ਨੇ ਸਾਈਬਰ ਕ੍ਰਾਈਮ ਨੇ ਉੱਥੇ ਮੇਰੀ ਕੋਈ ਸੁਣੀ ਨਹੀਂ ਵੀ ਐਡੀ ਦੂਰੋਂ ਬੰਦਾ ਆਇਆ ਵਾ, ਕੋਈ ਉਹਨਾਂ ਨੂੰ ਗੱਲ ਸੁਣੀਏ। ਉਹ ਕਹਿੰਦੇ ਅਸੀਂ ਕੁਛ ਨਹੀਂ ਕਰ ਸਕਦੇ। ਹੁਣ ਇਹ ਸਾਡਾ ਕਸੂਰ ਦੱਸੋ ਕੀ ਆ? ਅਸੀਂ ਪੈਸੇ ਸਮਾਨ ਉਹ ਅਗਲੇ ਨੇ ਸਾਡੇ UPI ਕਰਕੇ ਗਿਆ ਵਾ, ਅਸੀਂ ਉਹਨੂੰ ਸਮਾਨ ਦਿੱਤਾ ਵਾ, ਸਾਡੇ ਰਕਮ ਬਲੋਕ ਹੋ ਗਈ। ਹੁਣ ਦੱਸੋ ਅਸੀਂ ਕਿੱਧਰ ਜਾਈਏ?
ਤੁਹਾਡਾ ਤਾਂ ਨੁਕਸਾਨ ਡਬਲ ਹੋਇਆ, ਸਮਾਨ ਵੀ ਦੇਤਾ, ਪੇਮੈਂਟ ਵੀ ਫਸ ਗਈ।
ਡਬਲ ਹੋ।
ਤੁਹਾਡਾ ਤਾਂ ਨੁਕਸਾਨ 2 ਲੱਖ ਦਾ ਨਹੀਂ ਹੈ ਕਿਉਂਕਿ ਤੁਸੀਂ ਸਮਾਨ ਵੀ ਦਿੱਤਾ।
ਹਾਂਜੀ, ਬਿਲਕੁਲ ਦਿੱਤਾ ਜੀ, ਸਮਾਨ ਵੀ ਦਿੱਤਾ ਵਾ, ਪੈਸੇ ਵੀ ਗਏ ਸਾਡੇ। ਸਾਡਾ ਤਾਂ ਡਬਲ ਨੁਕਸਾਨ ਹੋ ਰਿਹਾ ਜੀ।
ਬਾਈ ਜੀ, ਜਦੋਂ ਉਹ ਆਇਆ ਤਾਂ ਗੱਲਬਾਤ ਤੁਸੀਂ ਕੀਤੀ ਸੀ ਉਸ ਤੇ ਉਹਦੇ ਹਾਵ ਭਾਵ ਤੋਂ ਕੁਝ ਲੱਗ ਰਿਹਾ ਸੀਗਾ ਵੀ ਆ ਉਹ ਬੜੇ ਆਰਾਮ ਨਾਲ ਬੈਠਾ ਹੈ?
ਹਾਂਜੀ, ਮੈਂ ਜੀ ਉਹਨਾਂ ਨਾਲ ਬਹੁਤ ਹੀ ਆਰਾਮ ਨਾਲ ਤਰੀਕੇ ਨਾਲ ਬੈਠਾ ਹੋਇਆ ਸੀ, ਕੋਈ ਜੱਜਮੈਂਟ ਹੀ ਨਹੀਂ ਹੋਈ ਸਾਨੂੰ ਉਹਦੇ ਜੀ, ਬਿਲਕੁਲ ਵੀ ਜੱਜਮੈਂਟ ਨਹੀਂ ਹੋਈ। ਉਹਨੇ ਸਾਡੇ ਕੋਲ ਆ ਕੇ ਡਿਮਾਂਡ ਕੀਤੀ ਕਿ ਮੈਨੂੰ ਬਾਰ ਚਾਹੀਦਾ ਵਾ, 10 ਗ੍ਰਾਮ ਦਾ ਬਾਰ ਮਿਲ ਜਾਏਗਾ? ਮੈਂ ਕਿਹਾ ਜੀ ਬਿਲਕੁਲ ਮਿਲ ਜਾਏਗਾ ਜੀ। ਮੈਂ ਉਹਨੂੰ ਦਿਖਾਇਆ ਅਤੇ ਕਹਿੰਦਾ ਜੀ ਓਕੇ ਹੈ ਜੀ, ਪੇਮੈਂਟ ਕਰਨੀ ਹੈ। ਮੈਂ ਆਪਣੀ ਮਸ਼ੀਨ ਦੇ ਉੱਤੇ ਪੇਮੈਂਟ ਭਰ ਕੇ ਪੇਮੈਂਟ ਪੇ ਦਾ ਆਪਸ਼ਨ ਕੀਤਾ, ਉਹਨਾਂ ਨੇ ਸਕੈਨ ਕੀਤਾ, ਬੜੇ ਆਰਾਮ ਨਾਲ ਉਹਨੇ UPI ਭਰਿਆ ਵਾ ਅਤੇ ਆਪਣੇ ਨਾਲ ਹੀ ਹੋ ਗਿਆ ਵਾ। ਪੇਮੈਂਟ ਮੇਰੇ ਖਾਤੇ ਉਹਦੇ 'ਚ ਆ ਗਈ, ਮਸ਼ੀਨ 'ਚ ਆ ਗਈ ਅਤੇ ਮਸ਼ੀਨ 'ਚ ਜਦੋਂ ਆਈ ਆ ਅਤੇ ਡਿਡਕਟ ਹੋ ਗਈ, ਉਹਨਾਂ ਨੇ ਸੀਜ਼ ਕਰਤਾ ਸਾਡਾ ਅਕਾਊਂਟ।
ਬੰਦਾ ਵੀ ਸ਼ਾਤਰ ਹੈ ਜਿਹਨੇ ਸਾਰੇ ਲੌਕ ਖੋਲੇ, ਕਿਉਂਕਿ ਗੱਲ ਹੈ ਡਬਲ ਸਿਕਿਉਰਿਟੀ ਲੱਗੀ ਹੁੰਦੀ ਹੈ, ਪਹਿਲਾਂ ਫੋਨ ਤੇ ਲੌਕ ਹੁੰਦਾ, ਫਿਰ ਜੀਪੇ ਤੇ ਲੌਕ ਹੁੰਦਾ। ਉਹ ਬੰਦਾ ਸ਼ਾਤਰ ਸੀ, ਉਹਨੇ ਸਾਰੇ ਲੌਕ ਖੋਲ ਲਏ।
ਬਿਲਕੁਲ ਸਰ, ਤੁਸੀਂ ਆਹ ਦੇਖੋ ਜੀ, ਵੀਡੀਓ ਚੱਲਦੀ ਹੋਏਗੀ, ਪ੍ਰੋਪਰਲੀ ਉਹਨੇ ਸਾਡੇ ਕੋਲ ਕਰ ਰਿਹਾ, ਉਹ ਸਕੈਨ ਕਰ ਰਿਹਾ, ਪੇਮੈਂਟ ਕਰ ਰਿਹਾ ਵਾ, ਸਾਰਾ ਕੁਛ ਕਰ ਰਿਹਾ। ਔਰ ਉਹਦੇ ਫੇਸ ਦੇ ਉੱਤੇ ਬਿਲਕੁਲ ਵੀ ਜੱਜਮੈਂਟ ਨਹੀਂ ਹੋਈ ਸਾਨੂੰ, ਬਿਲਕੁਲ ਵੀ 0% ਦੀ ਜੱਜਮੈਂਟ ਸੀ ਜੀ। ਕੁਛ ਪੇਮੈਂਟ ਕੀਤੀ ਹੈ ਅਤੇ ਅਸੀਂ ਬਾਹਰ ਦਿੱਤਾ ਜੀ ਉਹਨਾਂ ਨੂੰ, ਕਿਉਂਕਿ ਸਾਡੇ ਖਾਤੇ 'ਚ ਪੇਮੈਂਟ ਆ ਗਈ ਜੀ, ਅਸੀਂ ਉਹਨੂੰ ਰੋਕ ਨਹੀਂ ਸਕਦੇ ਜੀ।
ਜਿਹੜੇ ਬੰਦੇ ਦਾ ਫੋਨ ਸੀਗਾ, ਕੋਈ ਤੁਸੀਂ ਕਿਹਾ ਪੰਜਾਬ ਦੇ ਵਿੱਚ ਕੰਪਲੇਂਟ ਤੁਹਾਡੀ ਨਹੀਂ ਹੋਈ, ਉਹ ਬੰਦੇ ਦਾ ਫੋਨ ਉਹ ਪੰਜਾਬੀ ਸੀਗਾ ਕਿ ਉਹ ਉੱਧਰ ਗਿਆ ਹੋਇਆ ਸੀ?
ਨਹੀਂ, ਉਹ ਇੱਥੇ ਕੰਮ ਕਰਦਾ ਵਾ, ਪਰ ਉਹ ਰਹਿਣ ਵਾਲਾ ਪਿੱਛੋਂ ਬਿਹਾਰ ਦਾ ਸੀ।
ਬਿਹਾਰ ਦਾ ਜੀ।
ਹਾਂਜੀ।
ਤੇ ਉਹ ਦੀਵਾਲੀ ਵਾਲੇ ਦਿਨਾਂ ਵਿੱਚ ਬਿਹਾਰ ਜਾ ਰਿਹਾ ਸੀ ਰੇਲਵੇ ਸਟੇਸ਼ਨ?
ਹਾਂ, ਉਹਨਾਂ ਦੀ ਕੋਈ ਛੱਟ ਪੂਜਾ ਸੀ ਤੇ ਦੀਵਾਲੀ ਤੇ ਉਹ ਬਿਹਾਰ ਜਾ ਰਿਹਾ ਸੀ ਆਪਣੇ ਉੱਥੇ। ਤੇ ਅਸੀਂ ਫਿਰ ਉਸ ਬੰਦੇ ਨੂੰ ਉਰੋਂ ਅਸੀਂ ਉਹ ਸਾਨੂੰ ਉਹ ਜਿਹੜਾ ਚੋਰੀ ਦਾ ਫੋਨ ਸੀ, ਉਹ ਐਡਾ ਸ਼ਾਤਰ ਬੰਦਾ ਕਿ ਉਹ ਉਸੇ ਫੋਨ ਵਾਲੇ ਨੰਬਰ ਸਾਨੂੰ ਫੋਨ ਤੇ ਕਾਲ ਕਰਕੇ ਗਿਆ।
ਉਸੇ ਨੰਬਰ ਤੋਂ?
ਉਸੇ ਨੰਬਰ ਤੋਂ ਉਸਨੇ ਕਾਲ ਕੀਤੀ। ਅਸੀਂ ਫਿਰ ਉਹ ਬਕਾਇਦਾ ਅਸੀਂ ਬਿੱਲ ਦੇ ਉੱਪਰ ਮੈਂਸ਼ਨ ਕੀਤਾ ਉਹਦਾ ਨੰਬਰ। ਅਸੀਂ ਉਸ ਬੰਦੇ ਨੂੰ ਫੋਨ ਕੀਤਾ ਵੀ ਤੁਸੀਂ ਕਿੱਥੇ ਹੋ, ਵੀ ਅਸੀਂ ਡਰਾ ਤੁਹਾਡਾ ਡਰਾ LED ਨਿਕਲ ਗਿਆ। ਉਸ ਬੰਦੇ ਨੇ ਉਰੋਂ ਲੁਧਿਆਣੇ ਕਿਸੇ ਤੋਂ ਸਾਡੇ ਕੋਲ ਹੋਰ ਫੋਨ ਕਰਾਇਆ ਵੀ ਇੱਦਾਂ ਤਾਂ ਮੈਨੂੰ ਕਿਸੇ ਜੂਲਰ ਦਾ ਫੋਨ ਆਇਆ। ਉਹਨੇ ਦੂਜੇ ਬੰਦੇ ਨੇ ਸਾਨੂੰ ਫੋਨ ਕੀਤਾ, ਹਾਂਜੀ ਭਾਈ, ਅਸੀਂ ਉਹਨੂੰ ਦੱਸਿਆ ਵੀ ਸਾਡੀ ਗਿੱਲ ਰੋਡ 'ਤੇ ਗੁਲਜ਼ਾਰ ਜੂਲਰ ਦੀ ਦੁਕਾਨ ਹੈ। ਅਸੀਂ ਉਹ ਸਾਡੇ ਕੋਲ ਆ ਗਿਆ। ਉਹ ਕਹਿੰਦਾ ਜੀ ਸਾਡਾ ਤਾਂ ਮੋਬਾਈਲ ਚੋਰੀ ਹੋਇਆ ਵਾ। ਅਸੀਂ ਕਿਹਾ ਵੀ ਸਾਡਾ ਮੋਬਾਈਲ ਚੋਰੀ ਆ, ਸਾਡਾ ਤਾਂ ਸੋਨਾ ਵੀ ਚੋਰੀ ਹੋ, ਸਾਡਾ ਸੋਨਾ ਵੀ ਉਹ ਚੋਰੀ ਕਰਕੇ ਲੈ ਗਿਆ, ਸਾਡੇ ਪੈਸੇ ਵੀ ਬਲੋਕ ਕਰ ਗਿਆ। ਉਹ ਸਾਨੂੰ ਪੁੱਛੇ ਵੀ ਸਾਈ ਤੁਸੀਂ ਦਿੱਤਾ ਕਿਉਂ? ਅਸੀਂ ਕਿਹਾ ਉਸ ਬੰਦੇ ਨੇ UPI ਸਾਨੂੰ ਕੀਤਾ ਵਾ, ਉਹਨੇ ਪਾਸਪੋਰਟ ਲਾ ਕੇ ਗਿਆ ਵਾ ਸਾਡੇ ਕੋਲ ਬਕਾਇਦਾ, ਉਹ ਸਕੈਨ ਕੀਤਾ, ਉਹਨੇ ਪਾਸਪੋਰਟ ਲਾਇਆ। ਉਹ ਇੱਦਾਂ ਥੋੜ੍ਹਾ ਅਸੀਂ ਉਹਨੂੰ ਦੇ ਦਿੱਤਾ ਵਾ। ਹੁਣ ਪਾਸਪੋਰਟ ਸਾਨੂੰ ਕੀ ਪਤਾ ਉਸ ਬੰਦੇ ਦਾ, ਉਸ ਜਿੰਦਾ ਮੋਬਾਈਲ ਉਹਨੂੰ ਪਤਾ ਨਾ ਪਾਸਪੋਰਟ ਦਾ, ਸਾਨੂੰ ਤਾਂ ਪਤਾ ਨਹੀਂ ਹੈ। ਉਹ ਪਾਸਪੋਰਟ ਲਾ ਕੇ ਗਿਆ। ਫਿਰ ਉਹ ਕਹਿੰਦਾ ਜੀ ਸਾਡੇ ਨਾਲ, ਮੈਂ ਕਿਹਾ ਤੁਸੀਂ ਇੱਦਾਂ ਕਰੋ, ਮੈਂ ਮੇਰੇ ਉਹ ਕਹਿੰਦਾ ਵੀ ਮੇਰੀ ਕੰਪਲੇਂਟ ਤਾਂ ਯੂਪੀ 'ਚ ਹੋਈ ਆ, ਉਹ ਬਿਹਾਰ 'ਚ ਹੋਈ ਆ। ਫਿਰ ਮੈਂ ਉਹਨਾਂ ਨਾਲ ਬਿਹਾਰ ਵੀ ਹੋ ਕੇ ਆਇਆ ਜੀ। ਮੈਂ ਕਿਹਾ ਮੈਂ ਜਾ ਕੇ ਇਹਨਾਂ ਸਾਈਬਰ ਕ੍ਰਾਈਮ।
ਤੁਸੀਂ ਉਸ ਬੰਦੇ ਜਿਹਨੇ ਕੰਪਲੇਂਟ ਕੀਤੀ ਹੈ, ਉਹ ਵੀ ਨਾਲ ਗਿਆ ਸੀ ਤੁਹਾਡੇ?
ਹਾਂਜੀ, ਬਿਲਕੁਲ, ਉਹ ਨਾਲ ਗਿਆ ਬਿਹਾਰ ਜੀ ਮੇਰੇ ਨਾਲ।
ਤਾਂ ਵੀ ਉਹਨਾਂ ਨੇ ਤੁਹਾਨੂੰ ਹੱਥ ਪੱਲਾ ਕੁਛ ਨਹੀਂ?
ਕੁਛ ਨਹੀਂ, ਬਿਹਾਰ ਵਾਲਿਆਂ ਨੇ ਮੈਨੂੰ ਕੁਛ ਨਹੀਂ ਫੜਾਇਆ ਜੀ ਹੱਥ ਪੱਲਾ ਜੀ। ਮੈਨੂੰ ਉੱਦਾਂ ਹੀ ਬਰੰਗ ਤੋਰਤਾ ਉਹਨਾਂ ਨੇ। ਉਹ ਕਹਿੰਦੇ ਆਈ ਅਸੀਂ ਕੁਛ ਨਹੀਂ ਕਰ ਸਕਦੇ, ਇਸ ਬੰਦੇ ਨੇ ਚੋਰੀ ਦੀ ਕੰਪਲੇਂਟ ਕੀਤੀ ਹੋਈ ਹੈ।
ਹੁਣ ਉਹ ਕੰਪਲੇਂਟ ਆਪਣੀ ਸ਼ਿਫਟ ਕਰਾ ਰਹੇ ਆ ਲੁਧਿਆਣੇ ਦੇ ਵਿੱਚ ਕਿ ਨਹੀਂ?
ਉਹ ਕਹਿ ਰਿਹਾ ਕਿ ਮੈਂ ਹੁਣ ਲੁਧਿਆਣੇ ਸ਼ਿਫਟ ਕਰਾ ਰਿਹਾ ਜੀ। ਉਹ ਇੱਥੇ ਰੇਲਵੇ 'ਚ ਉਹਨਾਂ ਨੇ ਰਿਪੋਰਟ ਕਰਾਈ ਹੋਈ ਆ, ਉਹ ਕਹਿੰਦੇ ਤੁਸੀਂ ਇੱਥੇ ਸ਼ਿਫਟ ਕਰਾਓ। ਉਧਰੋਂ ਹੁਣ ਉਹ ਗਿਆ ਆ ਵਾ, ਮੇਰੀ ਅੱਜ ਵੀ ਗੱਲ ਹੋਈ ਸੀ ਉਹਦੇ ਨਾਲ, ਉਹ ਕਹਿੰਦਾ ਮੈਂ ਇੱਥੇ ਸ਼ਿਫਟ ਕਰਾ ਰਿਹਾ ਵਾਂ ਲੁਧਿਆਣੇ 'ਚ ਕੰਪਲੇਂਟ, ਤੇ ਇੱਥੇ ਉਹ ਜੋ ਵੀ ਕਾਰਵਾਈ ਹੋਏਗੀ ਇੱਥੇ ਹੋਏਗੀ ਉਹ।
ਸਭ ਤੋਂ ਵੱਡੀ ਗੱਲ, ਇਹ ਦੀਵਾਲੀ ਤੋਂ ਪਹਿਲਾਂ ਹੋਇਆ ਹੈ ਸਾਰਾ?
17 ਤਰੀਕ ਨੂੰ, 17/10 ਨੂੰ ਹੋਇਆ ਜੀ।
ਉਦੋਂ ਤਾਂ ਸੋਨੇ ਦਾ ਰੇਟ ਵੀ ਬੜਾ ਜ਼ਿਆਦਾ ਸੀ।
ਬਹੁਤ ਤੇਜ਼ੀ ਸੀ ਰੇਟ ਦੀ, ਪੂਰੀ ਤੇਜ਼ੀ ਸੀ ਰੇਟ ਦੀ।
1,34,000 ਤੋਂ ਵੀ ਵੱਧ ਸੀਗਾ ਸੋਨਾ।
ਹਾਂਜੀ, ਇਹ ਇੰਨਾ ਕੁ ਸੀ, ਲਗਭਗ 1,34,000 ਰੁਪਏ ਭਾਅ ਹੋ ਗਿਆ ਸੀ ਸੋਨੇ ਦਾ। ਹਾਂਜੀ।
ਤੇ ਉਸ ਟਾਈਮ ਇਹ ਸਾਰਾ ਸਮਾਨ ਤੁਹਾਡੇ ਕੋਲ?
ਹਾਂਜੀ, ਉਸ ਟਾਈਮ ਸਮਾਨ ਲੈ ਕੇ ਗਿਆ ਜੀ।
ਤੇ ਗੱਲ ਐ ਵਾ ਵੀ ਐਂ ਲੱਗਦਾ ਵੀ ਡਰ ਨਹੀਂ ਫਿਰ ਇਹਨਾਂ ਨੂੰ ਕਿਸੇ?
ਬੇਡਰ ਜੀ, ਡਰ ਨਹੀਂ ਹੁੰਦਾ ਜੀ, ਉਹ ਬੰਦਾ ਹੀ ਬੇਡਰ ਸੀ। ਉਰੇ ਆਇਆ, ਬੜੇ ਮਜ਼ੇ ਨਾਲ ਬੈਠਾ। ਤੁਸੀਂ ਇਹ ਦੇਖੋ, ਕੋਈ ਚੋਰ ਬੰਦਾ, ਕੋਈ ਡਰ ਚੋਰ ਹੋਵੇ, ਅਗਲਾ ਕਹਿੰਦਾ ਡਰਦਾ ਮੈਂ ਸਮਾਨ ਇੱਕ ਵਾਰ ਲਿੱਤਾ। ਪਹਿਲਾਂ ਸਵੇਰੇ 12 ਵਜੇ ਆਂਦਾ ਪਿਆ ਮੇਰੇ ਕੋਲ, ਸਾਡੇ ਕੋਲ, ਫਿਰ ਸ਼ਾਮੀ 3 ਵਜੇ ਆ ਰਿਹਾ ਸੋਨਾ, ਉਹ ਸੋਨਾ ਲੈਣ ਦੁਬਾਰ ਤੀ ਫਿਰ।
ਤੁਸੀਂ ਮੰਗ ਕੀ ਰੱਖਦੇ ਹੋ?
ਮੈਂ ਮੰਗ ਰੱਖਦਾ ਜੀ, ਇੱਕ ਸਾਰਿਆਂ ਨੂੰ ਦੁਕਾਨਦਾਰ ਭਰਾਵਾਂ ਨੂੰ ਬੇਨਤੀ ਇਹ ਹੈ ਕਿ ਇਹ ਜਿਹੜਾ ਬੰਦਾ ਹੈਗਾ ਇਹ ਚੋਰ ਹੈ।
ਇਸ ਬੰਦੇ ਦਾ ਸਾਰੇ ਦੁਕਾਨਦਾਰ ਆ ਕੇ ਤੇ ਦੇਖਣ ਵੀ ਇਹ ਕੋਈ ਦੁਕਾਨ ਤੇ ਜਾਂਦਾ ਵਾ, ਇਹ ਸਾਨੂੰ ਦੱਸਣ।
ਤਾਂ ਇਹ ਦੇਖ ਸਕਦੇ ਹੋ ਸੀਸੀਟੀਵੀ ਤੁਹਾਡੇ ਮੂਹਰੇ ਇਸ ਸਮੇਂ ਚੱਲ ਰਹੀ ਹੈ, ਤਸਵੀਰ ਚੱਲ ਰਹੀ ਹੈ। ਇਹ ਵਿਅਕਤੀ ਹੈ, ਇਹ ਚੋਰ ਹੈ, ਇਹ ਪਹਿਲਾਂ ਲੋਕਾਂ ਦੇ ਫੋਨ ਚੋਰੀ ਕਰਦਾ ਹੈ। ਇਹ ਚੋਰ ਵੀ ਹੈ, ਇਹ ਸ਼ਾਤਰ ਵੀ ਹੈ, ਸ਼ਾਇਦ ਇਹਨੂੰ ਕੋਈ ਟੈਕਨੀਕਲ ਨੌਲੇਜ ਵੀ ਹੈ ਤੇ ਸ਼ਾਇਦ ਇਹ ਹੈਕਰਾਂ ਨਾਲ ਰਲਿਆ ਆਇਆ ਜਾਂ ਪਤਾ ਨਹੀਂ। ਇਹ ਬੰਦੇ ਦੀ ਸ਼ਕਲ ਦੇਖ ਲਓ, ਇਹ ਲੁਧਿਆਣੇ ਹੀ ਹੋਊਗਾ ਜਾਂ ਲੁਧਿਆਣੇ ਦੇ ਆਸ-ਪਾਸ ਇਲਾਕੇ ਦੇ ਵਿੱਚ ਹੋਊਗਾ ਜਾਂ ਪੰਜਾਬ 'ਚ ਹੋਊਗਾ, ਜ਼ਿਆਦਾ ਦੂਰ ਨਹੀਂ ਜਾਣ ਵਾਲਾ, ਕਿਉਂਕਿ ਇਹਨਾਂ ਚੋਰਾਂ ਦੇ ਜਿਹੜੇ ਆ ਏਰੀਆਜ਼ ਹੁੰਦੇ ਨੇ। ਸ਼ਕਲ ਦੇਖੋ ਧਿਆਨ ਨਾਲ, ਆ ਚੋਰ ਹੈ। ਇਹ ਪਹਿਲਾਂ ਫੋਨ ਚੋਰੀ ਕਰਦਾ, ਫੋਨ ਚੋਰੀ ਕਰਨ ਤੋਂ ਬਾਅਦ ਇਹ ਹਟਦਾ ਨਹੀਂ ਹੈ, ਫੋਨ ਨੂੰ ਹੈਕ ਕਰਦਾ, ਹੈਕ ਕਰਨ ਤੋਂ ਬਾਅਦ ਉਹਦਾ ਪਾਸਵਰਡ ਹੈਕ ਕਰਦਾ, ਫਿਰ ਜੀਪੇ ਦੇ ਵਿੱਚ ਜਾ ਕੇ ਪੇਮੈਂਟ ਕਰਦਾ, ਉਹ ਵੀ ਵੱਖ-ਵੱਖ ਦੁਕਾਨਾਂ ਤੇ ਜਾ ਕੇ ਪੇਮੈਂਟ ਕਰਦਾ। ਸੋਨਾ ਇੱਕ ਨੇ ਖਰੀਦ ਲਿਆ, ਸਮਾਨ ਨੇ ਖਰੀਦ ਲਿਆ, ਇਹਦਾ ਕੰਮ ਹੋ ਗਿਆ। ਉਸ ਤੋਂ ਬਾਅਦ ਜਿਹਦੇ ਕੋਲ ਸਮਾਨ ਖਰੀਦਿਆ ਉਹ ਫਸ ਜਾਂਦਾ ਤੇ ਜਿਹਦਾ ਫੋਨ ਹੁੰਦਾ ਉਹ ਫਸ ਜਾਂਦਾ, ਇਹ ਆਰਾਮ ਨਾਲ ਐਸ਼ ਕਰਦਾ। ਹੁਣ ਇਹ ਸੋਨਾ ਲੈ ਗਿਆ, 2 ਲੱਖ ਤੋਂ ਉੱਪਰ ਦਾ ਸੋਨਾ ਲੈ ਗਿਆ, ਪਰ ਜਿਨ੍ਹਾਂ ਕੋਲ, ਜਿਹੜੇ ਜਵੈਲਰ ਕੋਲ ਸਮਾਨ ਖਰੀਦਿਆ ਸੀ, ਹੁਣ ਉਹ ਫਸੇ ਹੋਏ ਆ, ਜਾਂ ਜਿਹਦਾ ਫੋਨ ਦੇ ਵਿੱਚੋਂ ਇਹ ਸਾਰੀ ਪੇਮੈਂਟ ਹੋਈ ਹੈ ਉਹ ਫਸੇ ਹੋਏ ਆ। ਤਾਂ ਮੈਂ ਸਾਰਿਆਂ ਨੂੰ ਕਹਾਂਗਾ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕੀਤਾ ਜਾਵੇ ਤਾਂ ਜੋ ਇਸ ਚੋਰ ਦਾ ਅਸਲ ਦੇ ਵਿੱਚ ਪਤਾ ਲੱਗ ਪਾਵੇ। ਤੇ ਸਭ ਤੋਂ ਵੱਡੀ ਗੱਲ ਹੈ, ਜੀਪੇ ਤੇ ਜੇ ਪੇਮੈਂਟ ਲੈ ਰਹੇ ਹੋ ਤਾਂ ਪਹਿਲੀ ਗੱਲ ਹੈ ਮੈਂ ਕਹਾਂਗਾ ਸਾਵਧਾਨ ਹੋ ਜਾਓ, ਬੰਦਾ ਦੇਖ ਲਓ, ਚੈੱਕ ਕਰ ਲਓ। ਮੈਂ ਕੀ ਕਹਾਂਗਾ, ਹੁਣ ਤੁਸੀਂ ਜੀਪੇ ਤੇ ਪੇਮੈਂਟ ਲੈਣ ਤੋਂ ਪਹਿਲਾਂ ਡਰੋਗੇ ਜਾਂ ਬੰਦ ਕਰ ਦੋਗੇ ਪੇਮੈਂਟ ਲੈਣੀ?
ਵੀਰ ਜੀ, ਇਹ ਵੀਰ ਜੀ, ਅਸੀਂ ਜ਼ਰੂਰ ਡਰਾਂਗੇ ਇਸ ਗੱਲ ਦੇ ਉੱਤੋਂ। ਕੋਈ ਵੀ ਅਗਰ ਇਮਾਨਦਾਰ ਬੰਦਾ ਆਏਗਾ, ਅਸੀਂ ਉਹਨੂੰ ਵੀ ਸ਼ੱਕ ਦੀ ਨਿਗਾਹ ਨਾਲ ਦੇਖਾਂਗੇ ਵੀ ਇਹ ਬੰਦਾ ਕੌਣ ਆ। ਹੁਣ ਅਸੀਂ ਕਿ ਸੋਨਾ, ਅਸੀਂ ਦੁਕਾਨਦਾਰੀ ਕਰਨੀ ਆ, ਸਾਨੂੰ ਤਾਂ ਹੁਣ ਸਰਕਾਰ ਇਹ ਵੀ ਗੱਲ ਕਹਿੰਦੀ ਤੁਸੀਂ ਕੈਸ਼ ਨਹੀਂ ਲੈਣਾ, ਤੁਸੀਂ ਆਨਲਾਈਨ ਪੈਸੇ ਲਓ। ਅਸੀਂ ਆਨਲਾਈਨ ਪੈਸੇ ਲੈਣੇ ਤਾਂ ਮਰਦੇ ਹਾਂ, ਕੈਸ਼ ਲੈਣੇ ਪੈਸੇ ਤਾਂ ਮਰਦੇ ਹਾਂ। ਹੁਣ ਅਸੀਂ ਦੁਕਾਨਦਾਰ ਜਾਂ ਤਾਂ ਬੰਦ ਕਰਕੇ ਘਰੇ ਬਹਿ ਜਾਈਏ।
ਇਹ ਤਾਂ ਐ ਨਹੀਂ ਲੱਗਦਾ ਜਦੋਂ ਪਹਿਲਾਂ ਕੈਸ਼ ਚੱਲਦਾ ਸੀ ਉਦੋਂ ਤਾਂ ਵੀ ਸਹੀ ਸੀ ਵੀ ਕੈਸ਼ ਲੈ ਲੈਂਦੇ ਸੀਗੇ ਤੇ ਸਹੀ ਰਹਿੰਦਾ ਸੀ, ਹੁਣ ਤਾਂ ਠੱਗੀਆਂ ਹੀ ਬਹੁਤ ਹੋਣ ਲੱਗ ਗਈਆਂ।
ਤੇ ਬਿਲਕੁਲ ਵੀਰ ਜੀ, ਤੁਹਾਡੇ ਸਾਹਮਣੇ ਆ ਜੀ, ਦੇਖੋ ਅਗਲਾ ਸ਼ਾਤਰ ਕਿੱਡੇ ਪਿਆਰ ਨਾਲ ਆਇਆ, ਸਾਡੀ ਦੁਕਾਨ ਤੇ ਆਇਆ, ਸਾਨੂੰ ਸਮਾਨ ਦੇ ਕੇ, ਸਾਡੇ ਕੋਲ ਸਮਾਨ ਲੈ ਕੇ ਜਾਂਦਾ ਪਿਆ ਵਾ, ਸਾਨੂੰ ਕੋਈ UPI ਕਰਕੇ ਦੇ ਕੇ ਜਾਂਦਾ ਪਿਆ ਵਾ। ਉਹ ਉਸ ਬੰਦੇ ਦੇ ਮਨ ਦੇ ਉੱਤੇ 1% ਦਾ ਡਰ ਵੀ ਨਹੀਂ ਹੈਗਾ। ਜੇ ਬੰਦਾ ਕਹਿੰਦਾ ਕੋਈ ਡਰ ਹੈ, ਕੋਈ ਚੋਰ ਆ, ਉਹ ਇੰਨਾ ਸ਼ਾਤਰ ਬੰਦੇ ਦੱਸੋ।
ਉਹ ਜਦੋਂ ਤੁਸੀਂ ਕਿਹਾ ਵੀ ਤੁਹਾਡੇ ਕੋਲ ਆਇਆ ਬੜਾ ਨਾਰਮਲ ਜਿਹਾ ਲੱਗਦਾ ਪਿਆ ਸੀਗਾ, ਲੱਗ ਹੀ ਨਹੀਂ ਰਿਹਾ ਸੀ ਵੀ ਸ਼ਕਲ ਤੋਂ ਕੋਈ ਚੋਰ ਹੋਵੇ। ਪੰਜਾਬੀ ਦੇ ਵਿੱਚ ਹੀ ਗੱਲਬਾਤ ਕਰ ਰਿਹਾ ਸੀ ਪ੍ਰੋਪਰਲੀ?
ਹਾਂਜੀ, ਬਿਲਕੁਲ ਪੰਜਾਬੀ 'ਚ ਹੀ ਗੱਲ ਕਰ ਰਿਹਾ ਸੀ ਆਪਣੇ ਨਾਲ, ਬਿਲਕੁਲ ਪੰਜਾਬੀ 'ਚ ਗੱਲ।
ਹੈ ਕਿ ਨਾ ਕਈ ਵਾਰੀ ਬੰਦਾ ਗੱਲ ਕਰਦੇ ਕਰਦੇ ਇਹ ਵੀ ਦੱਸ ਦਿੰਦਾ ਵੀ ਸੋਨੇ ਦੀ ਮੈਨੂੰ ਜ਼ਰੂਰਤ ਹੈ, ਮੈਂ ਕਾਹਦੇ ਵਾਸਤੇ ਲੈ ਰਿਹਾ, ਇਦਾਂ ਦੀ ਕੋਈ ਗੱਲ ਕੀਤੀ ਸੀ?
ਉਹਨੇ ਇਹ ਗੱਲ ਕਹੀ ਸੀ ਕਿ ਮੈਨੂੰ ਫੈਕਟਰੀ ਦੇ ਵਿੱਚ ਮੈਂ ਉਹਨਾਂ ਨੇ ਗਿਫਟ ਕਰਨਾ ਵਾ, ਬਾਊ ਨੇ ਭੇਜਿਆ ਮੈਨੂੰ।
ਅੱਛਾ,
ਇਹ ਗੱਲ ਕਹੀ ਉਹਨੇ ਮੈਨੂੰ ਕਿ ਬਾਊ ਨੇ ਭੇਜਿਆ। ਮੈਂ ਇਹਨੂੰ ਪੁੱਛਿਆ ਸੀ ਕਿ ਹਾਂ ਕਿਸ ਪਰਪਸ ਤੁਸੀਂ ਕਿੱਦਾਂ ਕਰਨਾ, ਕਹਿੰਦੇ ਬਾਊ ਨੇ ਭੇਜਿਆ ਮੈਨੂੰ, ਮੈਂ 33 ਫੁੱਟਾ ਰੋਡ ਤੋਂ ਆਇਆ ਵਾਂ।
33 ਫੁੱਟਾ ਰੋਡ ਕਹਿੰਦਾ ਵੇ।
33 ਫੁੱਟਾ ਰੋਡ ਤੋਂ ਆਇਆ, ਕਹਿੰਦਾ ਮੈਂ 33 ਫੁੱਟਾ ਰੋਡ ਤੋਂ ਆਇਆ, ਮੇਰੇ ਮਾਲਕ ਨੇ ਭੇਜਿਆ ਕਿ ਮੈਨੂੰ ਕਿ ਮੈਂ ਕੁਆਇਨ ਗਿਫਟ ਕਰਨੇ ਆ ਸੀਗੇ।
33 ਫੁੱਟਾ ਰੋਡ ਵੀ ਲੁਧਿਆਣੇ 'ਚ ਦੋ ਨੇ, ਇੱਕ ਗਿਆਸਪੁਰੇ ਵਾਲਾ, ਇੱਕ ਜਮਾਲਪੁਰ ਵਾਲਾ। ਤੁਹਾਨੂੰ ਉਹਨੇ ਕੁਝ ਦੱਸਿਆ ਸੀਗਾ?
ਇਹ ਨਹੀਂ ਕੁਛ ਦੱਸਿਆ ਜੀ ਸਾਨੂੰ, ਇਹ ਨਹੀਂ ਕੁਛ ਦੱਸਿਆ ਉਹਨੇ, ਇਹ 33 ਫੁੱਟਾ ਰੋਡ ਤੋਂ ਆਇਆ ਜੀ ਅਸੀਂ।
ਅਗਲਾ ਕਹਿੰਦਾ ਇਹ ਏਰੀਆ ਦੱਸ ਤਾਂ ਲੱਭਦੇ ਰਹੋ ਹੁਣ ਜਿੱਥੇ ਮਰਜ਼ੀ ਲੱਭੋ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਜੀ, ਇੱਦਾਂ ਹੀ ਹੈ, ਇੱਦਾਂ ਹੀ ਹੋਇਆ ਜੀ।
ਤੁਹਾਨੂੰ ਯਕੀਨ ਹੋਇਆ ਸੀਗਾ ਜਦੋਂ ਇਹ ਸਾਰਾ ਕੁਝ ਹੋਇਆ? ਯਕੀਨ ਇੱਕ ਵਾਰੀ ਯਕੀਨ ਤਾਂ ਹੋਇਆ ਹੀ ਨਹੀਂ ਹੋਣਾ ਵੀ ਆਹ ਚੀਜ਼ਾਂ ਵੀ ਹੋਣ ਲੱਗ ਗਈਆਂ।
ਬਿਲਕੁਲ ਜੀ, ਯਕੀਨ ਹੁਣ ਕਰਨਾ ਹੀ ਪੈਣਾ ਜਦੋਂ ਸਾਡੀ ਪੇਮੈਂਟ ਹੀ ਬਲੋਕ ਹੋ ਗਈ, ਸਾਡਾ ਸਾਰਾ ਕੁਛ ਹੋ ਗਿਆ ਜੀ। ਕਹਿੰਦਾ ਮਤਲਬ ਸਾਡਾ ਅਕਾਊਂਟ ਹੀ ਹੋਲਡ ਹੋ ਚੁੱਕਾ ਵਾ, ਨਾ ਅਸੀਂ ਪੇਮੈਂਟ ਕਰ ਪਾ ਰਹੇ ਹਾਂ, ਨਾ ਕੁਛ ਹੋ ਰਿਹਾ ਵਾ। ਪੇਮੈਂਟ ਹੋਲਡ ਹੋਈ ਵੀ ਆ ਸਾਡੀ ਬਿਲਕੁਲ ਇਸ ਟਾਈਮ।
ਦੀਵਾਲੀ ਤੇ ਜਿਹੜੀ ਕਮਾਈ ਕੀਤੀ ਹੋਣੀ ਆ ਉਹ ਤਾਂ ਸਾਰੀ ਐਂ ਹੀ ਲੱਗ ਗਈ, ਉਤੋਂ ਟੈਨਸ਼ਨਾਂ ਪੈ ਗਈਆਂ।
ਵੀਰ ਜੀ, ਕਮਾਈ ਇੰਨੀ ਤਾਂ ਕਮਾਈ ਕੀਤੀ ਨਹੀਂ ਜੀ ਜਿੰਨਾ ਸਾਡਾ ਪੈਸੇ ਬਲੋਕ ਹੋ ਗਏ। ਇੱਕ ਤਾਂ ਵੈਸੇ ਇਸ ਵਾਰ ਸੋਨੇ ਚਾਂਦੀ ਦਾ ਭਾਅ ਬਹੁਤ ਤੇਜ਼ ਸੀ, ਕਸਟਮਰ ਵੀ ਬਹੁਤ ਘੱਟ ਆਇਆ।
ਬਹੁਤ ਜ਼ਿਆਦਾ।
ਅੱਗੇ ਨਾਲੋਂ ਸਮਝ ਲਓ ਕਿ ਸਾਡੇ 25-30% ਕੰਮ ਰਿਹਾ ਵਾ ਪਿਛਲੇ ਸਾਲਾਂ ਨਾਲੋਂ, ਰੇਟ ਇੰਨਾ ਵਧਣ ਕਰਕੇ। ਤੇ ਉਲਟਾ ਅਸੀਂ ਉਮੀਦ ਹੈਗੀ ਸੀ ਜਿੰਨਾ ਕੁ ਐਤਕੀ ਦੀਵਾਲੀ ਵਧੀਆ ਲੱਗੂ, ਉਹ ਤਾਂ ਨੁਕਸਾਨ, ਉਹ ਤਾਂ ਦੀਵਾਲੀ ਤੇ ਵੈਸੇ ਮੰਦਾ ਰਿਹਾ। ਇੱਕ ਆ ਬੰਦਾ ਸਾਡੇ ਨਾਲ ਦੀਵਾਲੀ ਤੇ ਇਹ ਕਾਂਡ ਕਰਕੇ ਚਲਾ ਗਿਆ, ਅਸੀਂ ਤਾਂ ਬਹੁਤ ਜ਼ਿਆਦਾ ਪਰੇਸ਼ਾਨ ਹੋ ਗਏ।
ਇਹ ਵੀ ਗੱਲ ਆ ਨਾ, ਸੋਨੇ ਵਾਲੇ ਹੁਣ ਜਾਣ ਕਿੱਥੇ, ਸੋਨੇ ਦਾ ਵਪਾਰ ਕਰਨ ਵਾਲੇ ਜਾਣ ਕਿੱਥੇ? ਕਦੇ ਇਹਨਾਂ ਦੇ ਦੁਕਾਨਾਂ ਦੇ ਜਿਹੜੀ ਆ ਲੋਕੀ ਨਕਾਬ ਓੜ੍ਹ ਕੇ ਪਹੁੰਚ ਜਾਂਦੇ ਆ, ਨਕਾਬ ਬੰਨ੍ਹ ਕੇ ਪਹੁੰਚ ਜਾਂਦੇ ਆ, ਲੁੱਟਾਂ ਖੋਹਾਂ ਹੋ ਜਾਂਦੀਆਂ ਇਹਨਾਂ ਦੀ, ਸਮਾਨ ਲੈਣ ਜਾਂਦੇ ਆ ਉਦੋਂ ਵੀ ਹੋ ਜਾਂਦੀਆਂ। ਤੇ ਹੁਣ ਤਾਂ ਨਵੇਂ ਕਿਸਮ ਦੀ ਠੱਗੀ ਆ ਗਈ ਵੀ ਪੇਮੈਂਟ ਹੁੰਦੀ ਹੈ ਤੇ ਪੇਮੈਂਟ ਵੀ ਜਿਹੜੀ ਹੈ ਉਹ ਕਿਸੇ ਨਾ ਕਿਸੇ ਤਰੀਕੇ ਚੋਰੀ ਦਾ ਫੋਨ ਹੁੰਦਾ ਜਾਂ ਉਹ ਸਾਈਬਰ ਠੱਗੀ ਹੋਈ ਹੁੰਦੀ ਹੈ। ਸੋਨੇ ਵਾਲੇ ਅਸਲ 'ਚ ਜਾਣ ਹੀ ਕਿੱਥੇ?
ਹੁਣ ਵੀ ਕੀ ਕਰ ਸਕਦੇ ਹਾਂ ਹੁਣ? ਦੇਖੋ, ਇਹ ਸੋਨਾ ਮਹਿੰਗਾ ਹੋਣ ਕਰਕੇ ਵੈਸੇ ਬਹੁਤ ਸਾਡਾ ਰਿਸਕ ਆ ਗਿਆ ਸੀ ਕੰਮ ਦਾ, ਗਾਹਕ ਘੱਟ ਆ, ਇੱਕ ਲੋਕੀ ਠੱਗੀਆਂ ਬੜੀਆਂ ਮਾਰਨ ਲੱਗ ਗਏ ਆ।
ਮੋਗੇ ਦਾ ਕੇਸ ਮੈਨੂੰ ਅੱਜ ਵੀ ਯਾਦ ਹੈ, ਤੁਹਾਨੂੰ ਵੀ ਪਤਾ ਹੋਏਗਾ ਵੀ ਕਿੱਦਾਂ ਉਹਦੀ ਦੁਕਾਨ 'ਚ ਵੜ ਕੇ ਗੋਲੀਆਂ ਮਾਰ ਕੇ।
ਹਾਂਜੀ ਬਿਲਕੁਲ ਜੀ, ਉਹ ਬੰਦੇ ਦੀ ਉਹ ਡੈਥ ਵੀ ਹੋ ਗਈ ਸੀ। ਅੱਜ ਵੀ ਉਹ ਦੁਕਾਨਦਾਰ, ਉਹਦੇ ਬੱਚੇ ਕੀ ਕੀ ਕਿੰਨੇ ਪਰੇਸ਼ਾਨ ਹੋਣਗੇ। ਬੰਦਾ ਵੀ ਗਿਆ, ਮਾਲ ਵੀ ਗਿਆ, ਬੰਦਾ ਵੀ ਨਹੀਂ ਬਚਿਆ ਉੱਥੇ ਮੋਗੇ ਤਾਂ। ਤੇ ਉਹਨਾਂ ਦਾ ਨੁਕਸਾਨ ਜਿਹੜਾ ਹੋਇਆ ਉਹ ਅਲੱਗ ਹੋ ਗਿਆ। ਮਗਰ ਜਿਹੜੇ ਜਿਹੜੇ ਮਗਰ ਜੀ ਆ ਉਹ ਤਾਂ ਜਿੰਦੇ ਜੀ ਮਰ ਗਏ, ਨਾ ਬੰਦਾ ਵੀ ਨਹੀਂ ਰਿਹਾ ਤੇ ਜਿਹੜਾ ਨੁਕਸਾਨ ਹੋਇਆ ਉਹ ਵੀ ਉਦਾਂ ਉਹਨਾਂ ਦਾ ਚਲਾ ਗਿਆ।
ਤੁਹਾਡੇ ਹਿਸਾਬ ਨਾਲ ਕੰਮ ਸੇਫ ਨਹੀਂ ਰਿਹਾ?
ਬਿਲਕੁਲ ਸੇਫ ਨਹੀਂ ਹੈਗਾ। ਦੇਖੋ ਤੁਹਾਡੇ ਸਾਹਮਣੇ ਆ, ਦਿਨ ਦਿਹਾੜੇ ਅਗਲਾ ਆਂਦਾ ਵਾ, UPI ਕਰਕੇ ਜਾਂਦਾ ਵਾ, ਪੈਸੇ ਲੈ ਕੇ ਜਾਂਦਾ ਵਾ। ਅਸੀਂ ਕਿਤੇ ਜਾਂਦੇ, ਸਾਡੀ ਸੁਣਵਾਈ ਕਿਤੇ ਨਹੀਂ ਹੋ ਰਹੀ।
ਮੈਂ ਡਰ ਹੀ ਨਹੀਂ, CCTV ਲੱਗੇ ਹੋਏ ਨੇ, ਕੋਈ ਡਰ ਨਹੀਂ ਉਹਨੂੰ,
ਬਿਲਕੁਲ 101% ਡਰ ਨਹੀਂ ਹੈਗਾ ਜੀ। ਉਰੇ ਪੰਜ ਕੀ CCTV ਕੈਮਰੇ ਚ ਹਰ ਐਂਗਲ ਤੇ ਉਸ ਬੰਦੇ ਦੀ ਮੇਰੇ ਕੋਲ ਫੋਟੋ ਆ।
ਸ਼ਕਲ ਸਾਫ਼ ਨਜ਼ਰ ਆ ਰਹੀ ਹੈ।
ਬਿਲਕੁਲ 0-0 ਇਹ ਬੰਦਾ ਕਿੰਨੇ ਕਿੰਨੇ ਵਜੇ ਅੰਦਰ ਆਇਆ, ਦੁਕਾਨ 'ਚ ਆ ਰਿਹਾ, ਉਹ ਕਿੰਨੇ ਵਜੇ ਜਾ ਰਿਹਾ, ਕਿੱਦਾਂ ਉਹ ਪੇਮੈਂਟ ਸਾਨੂੰ ਦੇ ਰਿਹਾ ਵਾ। ਅਸੀਂ ਬਕਾਇਦਾ ਸਾਡੇ ਕੋਲ ਅਸੀਂ ਉਹਨੂੰ ਬਿੱਲ ਕੱਟ ਕੇ, ਪੱਕੇ ਬਿੱਲ ਕੱਟ ਕੇ ਦਿੱਤੇ, ਬਿੱਲ ਉਸ ਬੰਦੇ ਨੂੰ ਕੁਐਨ ਜੋ ਦੇਣੇ ਸਮਾਨ ਦੇ ਰਹੇ ਆ, ਬਕਾਇਦਾ ਸਮਾਨ ਦੇ ਰਹੇ ਆ ਉਹਦੀ ਸਾਰ ਸਾਡੇ ਕੋਲ ਕੈਮਰੇ ਤੇ ਰਿਕਾਰਡਿੰਗ ਹੈ ਜੀ।
ਇਹੋ ਜਿਹੇ ਲੋਕ ਭੇਸ ਵੀ ਬਦਲ ਲੈਂਦੇ ਨੇ।
ਵੀਰ ਜੀ, ਹੁਣ ਭੇਤ ਤਾਂ ਬਦਲਣਾ। ਹੁਣ ਦੇਖੋ, ਇਸ ਬੰਦੇ ਦਾ ਕਿਹੋ ਜਿਹੇ ਬੰਦੇ ਬੇਰੁਪਈਆ, ਇਹਨਾਂ ਦਾ ਕੀ ਕਹਿ ਸਕਦੇ ਆ। ਉਰੇ ਜਿਹੜਾ ਸਕੂਟਰ ਆਇਆ, ਅਸੀਂ ਬਾਅਦ 'ਚ ਅਸੀਂ ਆਪਣੀ ਬਾਅਦ ਦੀ ਰਿਕਾਰਡਿੰਗ ਚੈੱਕ ਕਰਵਾਈ ਆ। ਉਹ ਬੰਦੇ ਨੇ ਐਕਟਿਵਾ ਤੇ ਆਇਆ ਵਾ, ਉਸ ਬੰਦੇ ਦੀ ਐਕਟਿਵਾ ਤੇ ਨੰਬਰ ਪਲੇਟ ਵੀ ਨਹੀਂ ਹੈਗੀ ਸੀ। ਤੁਸੀਂ ਇਹ ਦੇਖੋ ਕਿ ਇੱਕ ਬੰਦਾ, ਆਮ ਬੰਦਾ ਜਿਹੜਾ ਹੈਗਾ ਵਾ, ਜਿਹੜਾ ਇੱਕ ਆਮ ਬੰਦਾ ਹੈਗਾ ਵਾ, ਉਹ ਸਕੂਟਰ ਤੇ ਸਿਕਿਉਰਿਟੀ ਨੰਬਰ ਪਲੇਟ ਤੋਂ ਬਗੈਰ ਕੋਈ ਕਿਸੇ ਬਾਈਕ ਦੀ ਗੱਡੀ ਦੇ ਉੱਪਰ ਸਿਕਿਉਰਿਟੀ ਪਲੇਟ ਨਹੀਂ ਲੱਗਦੀ ਤੇ ਪੁਲਿਸ ਵਾਲੇ ਮਿੰਟ ਲਾਉਂਦੇ ਉਸ ਬੰਦੇ ਨੂੰ ਰੋਕਣ, ਉਹਦੀ ਗੱਡੀ ਬੌਂਡ ਕਰਨ ਤੱਕ ਜਾਂਦੇ ਆ।
ਓਏ ਹੋਏ, ਚਲਾਨ ਨਾਲ ਹੀ ਚਲਾਨ ਹੁੰਦਾ,
ਉਹ ਚੋਰ ਦਾ ਹੀ ਦੇਖੋ, ਇਹ ਦੇਖੋ ਕਿ ਉਸ ਬੰਦੇ ਨੇ ਨੰਬਰ ਪਲੇਟ ਵੀ ਨਹੀਂ ਲਾਈ ਸੀ ਆਪਣੇ ਐਕਟਿਵਾ ਦੇ ਉੱਤੇ। ਵਾਈਟ ਰੰਗ ਦੀ ਹੁੰਦੀ ਐਕਟਿਵਾ। ਮੈਂ ਤੁਹਾਨੂੰ ਉਹ ਵੀ ਸੀਸੀ ਕੈਮਰੇ ਦੀ ਰਿਕਾਰਡਿੰਗ ਕਢਾ ਕੇ ਦੇ ਦਾਂਗਾ।
ਕੋਈ ਨੰਬਰ ਪਲੇਟ ਨਹੀਂ ਲੱਗੀ, ਕੋਈ ਕੁਛ ਨਹੀਂ, ਤੇ ਉਹ ਚੌਂਕਾ 'ਚ ਆਰਾਮ ਨਾਲ ਘੁੰਮਦਾ ਵਾ।
ਬਿਲਕੁਲ ਕੁਝ ਨਹੀਂ, ਬਿਲਕੁਲ ਚੌਂਕਾ ਸ਼ਰੇਆਮ ਘੁੰਮਦਾ ਪਿਆ ਜੀ। ਉਸ ਬੰਦੇ ਦਾ ਡਰ ਹੀ ਕੋਈ ਨਹੀਂਗਾ ਨਾ ਉਹਨੂੰ ਕੋਈ। ਤੁਸੀਂ ਇਹ ਦੇਖੋ ਕਿ ਕਿਸੇ ਰਸਤੇ 'ਚ ਮੁਲਾਜ਼ਮ ਨੇ ਰੋਕਿਆ ਹੋਣਾ, ਰੋਕਦਾ ਵਾ ਵੀ ਉਹਦੀ ਨੰਬਰ ਪਲੇਟ ਹੈ ਨਹੀਂ। ਤੁਹਾਨੂੰ ਉਹ ਵੀ ਸੀਸੀਟੀ ਕੈਮਰੇ ਦੀ ਰਿਕਾਰਡਿੰਗ ਦੇ ਦੇਣਾ ਤੁਹਾਨੂੰ।
ਪੁਲਿਸ ਮਤਲਬ ਆਮ ਲੋਕਾਂ ਵਾਸਤੇ ਹੀ ਹੈ।
ਉਹ ਵੀਰ ਜੀ, ਹੁਣ ਤੁਹਾਡੇ ਸਾਹਮਣੇ ਹੀ ਆ, ਤਾਂ ਇਹ ਤਾਂ ਤੁਸੀਂ ਆਪ ਦੇਖੋ ਜੀ। ਇਹ ਤਾਂ ਤੁਹਾਡੇ ਸਾਹਮਣੇ ਜੋ ਵੀ ਆ, ਤੁਹਾਡੇ ਸਾਹਮਣੇ ਹੋ ਰਿਹਾ ਵਾ। ਹੁਣ ਅਸੀਂ ਤਾਂ ਇੰਨੇ ਪਰੇਸ਼ਾਨ ਹੋਏ ਪਏ ਆ ਜੀ, ਕਹਿਣ ਦੀ ਹੱਦ ਨਹੀਂ।
ਧੰਨਵਾਦ ਜੀ ਤੁਹਾਡਾ ਬਹੁਤ ਬਹੁਤ। ਤੇ ਜ਼ਿਆਦਾ ਮੈਂ ਤਾਂ ਨਹੀਂ ਬੁਲਵਾਇਆ ਇਹਨਾਂ ਤੋਂ ਕਿਉਂਕਿ ਕੇਸ ਤੁਹਾਡੇ ਤੱਕ ਪਹੁੰਚ ਚੁੱਕਾ ਹੈ, ਤੁਹਾਨੂੰ ਪਤਾ ਲੱਗ ਚੁੱਕੀ ਹੋਈ ਹੈ ਜਾਣਕਾਰੀ। ਪਰ ਮੇਨ ਮੇਰਾ ਮੋਟਿਵ ਇਹੀ ਹੈ ਵੀ ਜ਼ਰੂਰ ਕਾਰਵਾਈ ਤਾਂ ਹੋਏਗੀ, ਪ੍ਰਸ਼ਾਸਨ ਨਾਲ ਵੀ ਗੱਲਬਾਤ ਕਰਾਂਗੇ। ਅਜੇ ਕੇਸ ਜਿਹੜਾ ਉਹ ਲੁਧਿਆਣੇ ਨਹੀਂ ਪਹੁੰਚਿਆ, ਜਦੋਂ ਪਹੁੰਚੇਗਾ ਪ੍ਰਸ਼ਾਸਨ ਨਾਲ ਵੀ ਗੱਲਬਾਤ ਕਰਾਂਗੇ, ਜਿਹੜੇ ਬਿਹਾਰ ਪ੍ਰਸ਼ਾਸਨ ਕੋਲ ਹੈ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਅਸੀਂ ਕੋਸ਼ਿਸ਼ ਕਰਾਂਗੇ ਵੀ ਕਾਰਵਾਈ ਕਿਉਂ ਨਹੀਂ ਹੋ ਰਹੀ, ਕਿਸ ਤਰੀਕੇ ਤੱਕ ਪਹੁੰਚੀ ਆ, ਉਹ ਵੀ ਪੱਖ ਤੁਹਾਡੇ ਮੂਹਰੇ ਲੈ ਕੇ ਆਵਾਂਗੇ। ਪਰ ਇਹ ਵੀ ਗੱਲ ਹੈ, ਇਹ ਬੰਦੇ ਦੀ ਸ਼ਕਲ ਨੋਟ ਕਰ ਲਓ, ਮੈਂ ਬਾਰ-ਬਾਰ ਕਹਿ ਰਿਹਾ, ਜੇ ਇਹ ਭੇਸ ਬਦਲਣ ਦੀ ਵੀ ਕੋਸ਼ਿਸ਼ ਕਰਦਾ, ਜੇ ਭੇਸ ਬਦਲਣ ਦੀ ਵੀ ਕੋਸ਼ਿਸ਼ ਕਰਦਾ, ਇਹਦੀਆਂ ਅੱਖਾਂ ਨੋਟ ਕਰ ਲਓ, ਇਹਦਾ ਨੱਕ ਨੋਟ ਕਰ ਲਓ, ਇਹਦਾ ਫੇਸ ਸਟਰਕਚਰ ਨੋਟ ਕਰ ਲਓ, ਤੁਹਾਨੂੰ ਉਸ ਚੀਜ਼ ਸਮਝ ਆ ਜਾਏਗੀ।
ਕਿਸੇ ਦੁਕਾਨਦਾਰ ਦੇ ਵੀ ਕਰ
ਕਿਉਂਕਿ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਨੇ ਉਹ ਨਹੀਂ ਬਦਲੀਆਂ ਜਾ ਸਕਦੀਆਂ, ਅੱਖਾਂ ਨਹੀਂ ਬਦਲੀਆਂ ਜਾ ਸਕਦੀਆਂ, ਜਿਹੜਾ ਨੋਜ਼ ਹੈ, ਨੱਕ ਹੈ, ਉਹ ਨਹੀਂ ਬਦਲਿਆ ਜਾ ਸਕਦਾ। ਚੱਜ ਨਾਲ ਇਸ ਦੀ ਸ਼ਕਲ ਦੇਖ ਲਓ, ਜ਼ੂਮ ਕਰਕੇ ਤੁਹਾਨੂੰ ਦਿਖਾ ਰਿਹਾ, ਦੇਖ ਸਕਦੇ ਹੋ ਤਸਵੀਰ ਪੂਰੀ, ਜ਼ੂਮ ਕਰਕੇ ਤੁਹਾਨੂੰ ਇਹ ਤਸਵੀਰ ਦਿਖਾ ਦਿੱਤੀ ਹੈ। ਸ਼ਕਲ ਨੋਟ ਕਰ ਲਓ ਇਸ ਬੰਦੇ ਦੀ, ਤੁਹਾਡੇ ਤੱਕ ਇਹ ਪਹੁੰਚ ਗਈ ਹੈ। ਤੇ ਮੈਂ ਕਹਾਂਗਾ ਪੂਰੇ ਪੰਜਾਬ ਕੀ ਪੂਰੇ ਭਾਰਤ 'ਚ ਇਸ ਦੀ ਸ਼ਕਲ ਦਿਖਾ ਦਿਓ, ਇਹਨੂੰ ਆਪ ਪਤਾ ਲੱਗੇਗਾ ਇਹਦੀ ਬੇਇੱਜ਼ਤੀ ਜਦੋਂ ਹੋਏਗੀ। ਮੈਨੂੰ ਲੱਗਦਾ ਸ਼ਾਇਦ ਇਹ ਮੁੜ ਤੁੜ ਕੇ ਹੀ ਆ ਜਾਏ, ਕਿਉਂਕਿ ਇਹ ਨਹੀਂ ਵੀ ਇਹਦੀ ਫੇਸ ਅਸੀਂ ਬਲਰ ਕਰ ਦਾਂਗੇ। ਜੇ ਚੋਰ ਹੈ, ਇਸਨੇ ਚੋਰੀ ਕੀਤੀ ਹੈ, ਇਹਦੀ ਸ਼ਕਲ ਦਿਖਾਈ ਜਾਵੇਗੀ, ਜਿੱਥੇ ਭੱਜ ਸਕਦਾ ਇਹ ਭੱਜ ਲਵੇ। ਤੇ ਇਹ ਕੱਲ੍ਹ ਨੂੰ ਇਹ ਨਾ ਕਵੇ ਵੀ ਮੇਰੀ ਸ਼ਕਲ ਕਿਉਂ ਦਿਖਾਤੀ ਹੈ, ਭਰਾਵਾ ਤੂੰ ਠੱਗੀ ਕਿਉਂ ਕੀਤੀ ਹੈ, ਤੂੰ ਫੋਨ ਚੋਰੀ ਦਾ ਕਿਉਂ ਲੈ ਕੇ ਆਇਆ। ਤੇ ਜੇ ਤੂੰ ਸ਼ਕਲ ਦਿਖਾਈ ਹੈ, ਜੇ ਤੂੰ ਇਹ ਕੰਮ ਕੀਤਾ, ਤੇਰੀ ਸ਼ਕਲ ਅਸੀਂ ਬਲਰ ਨਹੀਂ ਕਰਾਂਗੇ, ਸ਼ਕਲ ਤੇਰੀ ਚੱਲ ਰਹੀ ਹੈ। ਤੇ ਮੈਂ ਇਹੀ ਕਹਾਂਗਾ ਵੀ ਆਪਣਾ ਬਚਾਅ ਰੱਖੋ, ਪੇਮੈਂਟ ਔਨਲਾਈਨ ਹੋ ਰਹੀ ਹੈ ਤਾਂ ਉਸ ਦਾ ਵੀ ਬਚਾਅ ਰੱਖੋ। ਇੱਕ ਮੈਨੂੰ ਇਹ ਗੱਲ ਦੱਸੋ, ਇਹਨੇ ਸਿੱਧਾ ਉਹ ਫੋਨ 'ਤੇ ਹੀ ਕੀਤੀ ਸੀ, ਇਹਨੇ ਕੋਈ ਫੋਟੋ ਫੋਟੋ ਖਿੱਚ ਕੇ ਕੋਈ ਪੇਮੈਂਟ ਹੋਰ ਤਾਂ ਨਹੀਂ ਕੀਤੀ ਸੀ?
ਨਹੀਂ, ਇਹਨੇ ਪਹਿਲਾਂ ਸਾਡੇ ਕੋਲ ਇਹ ਆਇਆ, ਪਹਿਲਾਂ ਉਹਨੇ ਆਪਣੇ ਮੋਬਾਈਲ ਤੋਂ ਕੀਤੀ। ਬਾਅਦ ਦੇ ਵਿੱਚ ਵੀ ਜਦੋਂ ਬਾਅਦ 'ਚ ਫਿਰ ਆਇਆ, ਇਹ ਕਹਿੰਦਾ ਮੇਰੇ ਕੋਲ ਪੇਮੈਂਟ ਘੱਟ ਗਈ ਆ। ਕਹਿੰਦਾ ਮੈਂ ਆਪਣੇ ਜਿੱਥੇ ਮੈਂ ਕੰਮ ਕਰਦਾ ਵਾਂ, ਕਹਿੰਦਾ ਮੈਂ ਉਹਨਾਂ ਕੋਲ ਪੇਮੈਂਟ ਮੰਗਾ ਕੇ ਦੇ ਦਿੰਦਾ। ਬਾਅਦ ਵਿੱਚ ਇਹਨੇ ਉਧਰੋਂ ਮੰਗਾ ਕੇ ਦੇ ਦੇ।
ਫੋਟੋ ਭੇਜੀ?
ਹਾਂ, ਉਹਨੇ ਸਕੈਨਰ ਸਾਡਾ ਭੇਜਤਾ, ਸਾਡੇ ਕੋਲ ਫੋਟੋ ਆਈ ਸੀ ਉਹਦੀ ਵੀ ਬਾਅਦ 'ਚ। ਅਸੀਂ ਬਾਅਦ 'ਚ ਉਹ ਬਾਅਦ 'ਚ ਸਾਨੂੰ ਕਿੱਦਾਂ ਪਤਾ ਲੱਗੂ ਹੁਣ ਉਹ ਬੰਦਾ ਕੌਣ ਹੈਗਾ, ਕੌਣ ਨਹੀਂ ਹੈਗਾ। ਹੁਣ ਤਾਂ ਉਹ ਵੀ ਚੋਰੀ ਦਾ ਹੀ ਸੀ ਹੋਣਾ ਹੀ ਫੋਨ, ਜਿਹੜੇ ਉਹਨੇ ਸਕੈਨਰ ਬਾਅਦ 'ਚ ਭੇਜਿਆ, ਉਹ ਵੀ ਸਾਨੂੰ ਵੀ ਸ਼ੱਕ ਹੈ ਕਿ ਉਹ ਵੀ ਚੋਰੀ ਦਾ ਹੀ ਆ ਕਿਤੇ।
ਮਤਲਬ ਇਹ ਲੁਧਿਆਣੇ ਦੇ ਵਿੱਚ ਵੱਡਾ ਨੈਕਸਸ ਚੱਲ ਰਿਹਾ, ਇਹ ਬੜੀ ਵੱਡੀ ਗੱਲ ਹੈ। ਇਹ ਨਵੇਂ ਕਿਸਮ ਦੀ ਠੱਗੀ ਹੋਈ ਹੈ। ਮੇਰੇ ਹਿਸਾਬ ਨਾਲ ਸ਼ਾਇਦ ਪੂਰੇ ਪੰਜਾਬ 'ਚ ਹੀ ਚੱਲ ਰਿਹਾ। ਫੋਨ ਚੋਰੀ ਦੇ ਹੁੰਦੇ, ਅੱਗੇ ਤਾਂ ਹੁੰਦਾ ਸੀ ਚੋਰੀ ਦਾ ਫੋਨ ਹੁੰਦਾ ਸੀ, ਬਾਜ਼ਾਰ 'ਚ ਵੇਚ ਦਿੰਦੇ ਸੀਗੇ ਅਤੇ ਉੱਥੇ ਗੱਲ ਖਤਮ ਹੋ ਜਾਂਦੀ ਸੀ, ਅਤੇ ਹੁਣ ਤਾਂ ਇਹ ਫੋਨ ਹੈਕ ਕਰਨਾ ਵੀ ਜਾਣ ਗਏ, ਇਹ ਗੂਗਲ ਪੇ ਵੀ ਖੋਲ੍ਹਣਾ ਜਾਣ ਗਏ ਆ। ਤਾਂ ਸਾਰੇ ਸਿਕਿਉਰ ਹੋ ਜਾਓ, ਕਿਉਂਕਿ ਇਹ ਫੋਨ ਵੀ ਚੋਰੀ ਕਰਦੇ ਨੇ, ਜੀਪੇ ਵੀ ਕਰਦੇ ਆ, ਅਤੇ ਨੁਕਸਾਨ ਦੁਕਾਨਦਾਰ ਦਾ ਵੀ ਹੁੰਦਾ, ਨੁਕਸਾਨ ਉਹਦਾ ਵੀ ਹੁੰਦਾ ਜਿਸ ਦਾ ਫੋਨ ਹੋਵੇ। ਆਪਣਾ ਧਿਆਨ ਰੱਖੋ, ਵੱਧ ਤੋਂ ਵੱਧ ਸਿਕਿਉਰਿਟੀ ਜਿੰਨੀ ਹੁੰਦੀ ਆ ਉਨੀ ਲਾ ਕੇ ਰੱਖੋ ਫੋਨਾਂ ਦੇ ਵਿੱਚ। ਇਹ ਨਾ ਵੀ ਲੋਕ ਖੋਲ੍ਹ ਕੇ ਰੱਖੋ, ਇਹ ਬਹੁਤ ਕੁਛ ਕਰ ਲੈਂਦੇ ਆ। ਅਤੇ ਇਹ ਨਹੀਂ ਵੀ ਫੋਨ ਐਂਡਰੋਇਡ ਹੈ, ਆਈਫੋਨ ਹੈ, ਇਹ ਸਾਰਾ ਕੁਛ ਹੀ ਹੁਣ ਹੋਣ ਲੱਗ ਗਿਆ। ਤੁਹਾਨੂੰ ਪਤਾ ਉਸ ਕੋਲ ਫੋਨ ਕਿਹੜਾ ਸੀ ਕੰਪਨੀ ਦਾ, ਉਹ ਦੇਖਿਆ ਸੀ?
ਨਹੀਂ, ਅਸੀਂ ਫੋਨ ਨਹੀਂ ਦੇਖਿਆ ਸੀ। ਸਾਡੇ ਕੋਲ ਜਿਹੜੀ ਰਿਕਾਰਡਿੰਗ ਹੈਗੀ ਆ, ਉਹਦੇ ਫੋਨ ਦੇ ਪਿੱਛੇ ਸਿਲਵਰ ਕਲਰ ਦੀ ਉਹਦੀ ਬੈਕ ਸਾਈਡ ਆਈ ਹੈ।
ਚਲੋ ਉਹ ਸੀਸੀਟੀਵੀ ਦੇ ਵਿੱਚ ਅਸੀਂ ਦੇਖ ਲਾਂਗੇ ਧਿਆਨ ਨਾਲ ਵੀ ਕਿਹੜੇ ਕੰਪਨੀ ਦਾ ਫੋਨ ਹੈ, ਕੀ ਨਹੀਂ ਹੈ।
ਹਾਂ, ਉਹ।
ਪਰ ਹਾਂ, ਸਿਕਿਉਰ ਹੋ ਕੇ ਰਵੋ ਤੁਸੀਂ ਵੀ, ਕਿਉਂਕਿ ਇਹ ਚੀਜ਼ ਕਿਸੇ ਦੇ ਨਾਲ ਵੀ ਹੋ ਸਕਦੀ ਹੈ। ਅਤੇ ਇਹੋ ਜਿਹੇ ਲੋਕ ਇਕੱਲਾ ਨਹੀਂ ਹੋ ਸਕਦਾ, ਇਹਦਾ ਪੂਰਾ ਗਰੁੱਪ ਹੋਏਗਾ। ਮੈਂ ਸਿੱਧਾ ਚੇਨ ਬਣਾ ਰਿਹਾ, ਆਪ ਵੀ ਹੋਏਗਾ, ਇਹਦੇ ਨਾਲ ਕੋਈ ਹੈਕਰ ਵੀ ਰਲਿਆ ਹੋਏਗਾ ਜਾਂ ਆਪ ਹੈਕਿੰਗ ਜਾਣਦਾ ਹੋਏਗਾ, ਕਿਉਂਕਿ ਇਹਨੇ ਫੋਨ ਦੇ ਜਿਹੜੇ ਆ ਲੋਕ ਵੀ ਖੋਲ੍ਹ ਲਏ ਆ, ਉਸ ਤੋਂ ਬਾਅਦ ਜੀਪੇ ਦੇ ਲੋਕ ਵੀ ਖੋਲ੍ਹ ਲਏ ਆ, ਉਸ ਤੋਂ ਬਾਅਦ ਇਹ ਪੇਮੈਂਟ ਵੀ ਕਰ ਰਿਹਾ। ਤਾਂ ਆਪਣਾ ਬਚਾਅ ਰੱਖੋ, ਵੱਧ ਤੋਂ ਵੱਧ ਆਪਣੇ ਰਿਸ਼ਤੇਦਾਰਾਂ ਨੂੰ ਇਹ ਵੀਡੀਓ ਭੇਜੋ ਵੀ ਤਾਂ ਵੀ ਉਹ ਜਿਹੜਾ ਆਪਣਾ ਬਚਾਅ ਕਰ ਸਕਣ, ਕਿਉਂਕਿ ਪੰਜਾਬ ਦੇ ਵਿੱਚ ਇੱਕ ਹੋਰ ਨਵੀਂ ਕਿਸਮ ਦੀ ਠੱਗੀ ਆ ਚੁੱਕੀ ਹੋਈ ਹੈ। ਕੈਮਰਾ ਪਰਸਨ ਅਮਿਤ ਖੰਨਾ ਦੇ ਨਾਲ ਮੈਂ ਹਕੂਰਜੋਤ ਸਿੰਘ।